ਕਾਮ ਤੁਸੀਂ ਕਿਸ ਚੀਜ਼ ਨੂੰ ਮਾਰਦਾ ਤਾਂ ਲਿੰਗਪਾ ਸੈਕਸ ਇਨਸਟਿੰਕਟ ਹੈ ਜੇ ਥੋੜੀ ਤੋਂ ਕੱਲੀਏ ਹੈ ਕੋਈ ਕੱਲੀ ਬਿਰਤੀ ਤੁਹਾਡੇ ਸਿਰ ਤੋਂ ਮਾਈਂਡ ਮਾਈਂਸ ਹੋ ਜਾਵੇ ਕੱਲੀ ਤੇ ਨਾ ਤੁਸੀਂ ਬੰਦੇ ਹੋ ਨਾ ਜਾਨਵਰ ਜਦੋਂ ਬੰਦਾ ਕਾਮ ਵਾਸਨਾ ਚ ਡੁੱਬਿਆ ਹੁੰਦਾ ਉਹਦੋਂ ਉਹਦੀਆਂ ਹੋਰ ਭਾਵਨਾਵਾਂ ਮਰ ਜਾਂਦੀ ਆਪਾਂ ਸਾਰੇ ਹਿੰਦੁਸਤਾਨ ਦੇ ਬੰਦੇ ਭਗਤੀ ਚ ਲੀਨ ਹੋ ਜਾਈਓ ਇੰਗਲੈਂਡ ਨਿਕਾ ਜਾ ਮਰਖਾ ਆ ਕੇ ਆਪ ਨੂੰ ਚਟ ਪਹਿਲਾਂ ਵੀ ਆਪ ਨੂੰ ਚਟ ਕੇ ਗਿਆ ਜਿਹੜੇ ਚਾਚੇ ਰੀ ਬਾਪੂ ਰੀ ਉਪਟੇਲ ਗੈਉ ਗਾਂਧੀ ਆ ਪੰਜ ਛੇ ਬੰਦੇ ਸੀ ਇੱਕ ਜਨਾਹ ਦੇਸ਼ ਦੀਆਂ ਵੰਡਾਂ ਕਰਦੇ ਨੇ ਲੇਡੀ ਮਾਉਂਟਬੈਟਨ ਕੋਲੇ ਹਾਰੇ ਵੰਦੇ ਨੇ ਸਿਗਰਟ ਵੀ ਪੀਂਦੇ ਆ ਚਰਾਬੀ ਪੀਂਦੇ ਆ ਉਹਦੇ ਨਾਲ ਵੀ ਨੱਚਦੇ ਆ ਉਹ ਤਾਂ ਕੱਪੜੀ ਵੀ ਮਾਰਦੇ ਚਲਾ ਕੇ ਕੁਝ ਨਹੀਂ ਨੰਗਨ ਹੋ ਕੇ ਨਾ ਨੰਗਨ ਹੋ ਕੇ ਨੱਚ ਲੈ ਲੈਂਦੇ ਆ ਕੋਈ ਮਤਲਬ ਸਮਾਜ ਦਾ ਵਿਸ਼ਾਸ਼ੀ ਨਹੀਂ ਨਹੀਂ ਬਾਬੇ ਨਾਲ ਕੋ ਬਿchna ਪਹਿਲਾ ਇਸ ਵਕਤ ਦੇ ਸਾਧੂ ਨੂੰ ਨਹੀਂ ਗੱਲ ਕਰੋ ਸਾਰੇ ਆ ਯੂਪੀ ਚ ਮਹਾਕੁੰਭ ਲੱਗਿਆ ਹੋਇਆ ਹੈ ਤੇ ਕਿੱਡੀ ਕਿੱਦਿਆਂ ਜਟਾਂ ਵਾਲੇ ਤੇ ਨਾਗੇ ਸਾਧੂ ਫਿਰਦੇ ਆ ਬੜੀ ਮੁੱਠੀ ਮਾਰ ਲਈ ਕਦੇ ਗਾਜ ਨਹੀਂ ਮੜ ਲਈ ਕਦੇ ਆਪੀ ਪੂਤੀ ਮੜ ਲਈ ਵਾਹੁਰੂ ਕਰ ਸਕਦੇ ਜਿਉਂ ਨਾਣਾ ਨਹੀਂ ਟੋਣਾ ਨਹੀਂ ਜੇਰਾਪ ਦੀ ਪੂਜਾ ਕਰਨੀ ਹੈ ਤਾਂ ਤੁਸੀਂ ਪਾਕ ਪਵਿੱਤਰ ਹੋਣੇ ਚਾਹੀਦੇ ਗੰਗਾ ਸ਼ੁੱਧ ਹੈ ਜਾਂ ਅਸ਼ੁੱਧ ਹੈ ਇਹਦਾ ਸਿੱਧ ਕਰੀਤੀ ਜਾ ਸਕਦੀ ਆ ਪਵਿੱਤਰ ਹੈ ਜਾਂ ਇਹ ਪਵਿੱਤਰ ਹੈ ਇਹਦੀ ਕੋਈ ਪਰਵਾਹ ਨਹੀਂ ਜੇ ਆ ਕਿਸੇ ਮੰਦਿਰ ਮਸਜਿਦ ਦੇ ਵਿੱਚ ਮੱਥਾ ਟੇਕਦੇ ਆ ਤਾਂ ਹਰ ਬੰਦਾ ਸਾਫ ਸੁਥਰਾ ਹੋ ਕੇ ਦ ਪਰ ਜਿਹੜੇ ਨਾਂਗੇ ਸਾਧੂ ਉਹਦੀ ਜਰੂਰ ਤੁਸੀਂ ਮਿੱਟੀ ਦੀ ਗੱਲ ਕਰਦੇ ਹੋ ਉਹਦਾ ਕੋਈ ਕਹਦਾ ਕੋਈ ਰਬੋ ਤਾਂ ਮਾਸ ਖਾ ਜਾਂਦੇ ਨੇ ਜਿਹੜੇ ਸਾਧੂ ਨੇ ਨਾ ਮਨੁੱਖ ਦਾ ਮਾਸ ਖਾ ਜਾਂਦੇ ਨੇ ਆਪ ਦਾ ਗੰਦ ਖਾ ਜਾਂਦੇ ਨੇ ਕਮਾਤ ਤੇ ਘਰ ਨੂੰ ਆਪ ਦੇ ਵੀਰ ਨੂੰ ਕਸਟਰਡ ਦੇ ਕੱਪ ਪਾਇਆ ਜਾ ਸਕਦਾ ਜਿਹੜਾ ਭਾਰਤੀ ਦੇ ਲੋਕਾਂ ਦੇ ਪੱਜਣਾ ਨਹੀਂ ਕਿ ਸਾਡੇ ਰੋਮਾਨ ਦੇ ਜਿੰਨੇ ਪਾਤਰ ਹੋਏ ਆ ਹੋਏ ਹੀ ਨਹੀਂ ਰਾਵਣ ਹੋਇਆ ਹੀ ਨਹੀਂ ਹੋਏ ਹੀ ਨਹੀਂ ਕਿਹਾਰੇ ਨੂੰ ਮੂਝਵਾਨੀ ਜਾਦਾ ਧਾਨਾ ਜਿਹੜਾ ਲੰਕਾ 'ਚ ਜਾ ਕੇ ਬੈਠਾ ਯਾਦ ਕਰੀ ਜਾਂਦਾ ਤੇ ਉਤਰੀ ਭਾਰਤ ਦੇ ਇੱਕ ਬੰਦੇ ਦੀ ਯਾਦ ਨਹੀਂ ਜੀਨੇ ਆਪਣਾ ਇਸਲਾਮ ਤੋਂ ਕੀਤੀ ਆ ਸੁਨਤ ਇੱਕ ਬੰਦਾ ਕੱਢ ਦੇਣਾ ਵੀ ਅੱਲਾਹ ਨਾਲ ਗਿਆ ਉਹਨਾਂ ਲਈ ਸਾਡੀ ਜਨਾਨੀ ਚੱਕ ਕੇ ਇਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ ਪਰ ਗਰੀਬ ਤੇ ਛੂਦਰ ਤੇ ਪਛੜੀ ਛਾਣੀ ਦਾ ਬੰਦਾ ਨਾਲ ਲੱਗਿਆ ਤਾਂ ਟੁੱਟ ਗਿਆ। ਉਹ ਅਮਰੋਸ਼ਾ ਕੇ ਬੰਦਾ ਸ਼ੇਰ ਬਣ ਜਾਂਦਾ। ਜੇ ਕਿੰਨੇ ਪੰਜਾਬ ਦੇ ਸ਼ੇਰ ਨਹੀਂ ਜਿੰਨਾ ਜਮ ਸਕੇ ਨੇ ਇਹ ਵੀ ਦੇਖ ਲੋ। ਇੱਕ ਪਾਸੇ ਤੁਸੀਂ 340 ਹੂੰ ਦੂਜੇ ਪਾਸੇ 10 ਲੱਖ ਬੰਦਾ ਆ ਗਿਆ। ਹੂੰ ਤੇ 10 ਲੱਖ ਨੇ ਕੀ ਰਾ ਪਾ ਲਿਆ। ਤੇ ਲੜਨਾ ਹੀ ਸੀ ਜਾਂ ਮਰਨਾ ਸੀ ਜਾਂ ਲੜਣਾ ਹੀ ਵਿਚਾਰ ਆ ਕੀ ਸੀ। ਹੂੰ ਰੱਬ ਹੋਣਾ ਨਾ ਹੋਣਾ ਮੈਨੂੰ ਕੋਈ ਸਮੱਸਿਆ ਨਹੀਂ ਹੈਗਾ ਤਾਂ ਸਾਹਮਣੇ ਆ ਜਾ ਦੇ ਕਿਸੇ ਨੇ ਰੋਕਿਆ ਨੂੰ ਰੱਬ ਧਰਤੀ ਤੇ ਆ ਸਕਦਾ ਆ ਜਾ ਉਹ ਤੂੰ ਕੀ ਕਹਿੰਨੇ ਸਮਰਾਥ ਆਇਆ ਆ ਜਾਏ ਜੀ ਮੰਨਦੇ ਰੋਕ ਕਟੋ ਪਰ ਆਪਾਂ ਦੋ ਜਣੇ ਬੈਠੇ ਆ ਆਪਣੇ ਆਈ ਦੇ ਮੂਹਰੇ ਆ ਗਿਆ ਇਹੋ ਜਿਹਾ ਫਾਟਾ ਇਹ ਨਾ ਲੜੋ ਮੈਂ ਆ ਗਿਆ ਤੁਹਾਡੇ ਕੋਲੇ ਆਪਾਂ ਦੋਨੇ ਨੇ ਆਪਾਂ ਮੱਥਾ ਟੇਕਿਆ ਰੱਬ ਰੱਬ ਉਹਦਾ ਰਾਜ ਦਾ ਰਾਜ ਦਾ ਮੁੰਡਾ ਸੀ ਦਸ ਹਜ਼ਾਰ ਦੀ ਤਿੰਨ ਰਾਣੀਆਂ ਸੀ ਉਹ ਰੱਬ ਬਣ ਕੇ ਨਹੀਂ ਧਰਤੀ ਤੇ ਆਇਆ ਰੱਬ ਹੈ ਨਹੀਂ ਕਿਹੜਿਆ ਰੱਬ ਬਣ ਕੇ ਆਇਆ ਤੂੰ ਕਹਿ ਰਿਹਾ ਵਾਵਾ ਕਮਾਲ ਕਰਤਾ ਰਾਜੇ ਸ਼ੀ ਮਕਦਮ ਕੁੱਤੇ ਤੂੰ ਹੀ ਕਹਿ ਗਿਆ ਹੋਣੀ ਉਹ ਤਾਂ ੱਖਾ ਘੰਭਣਾ ਹੋਰ ਤਾਂ ਕਹੀ ਨਹੀਂ ਕਹਿ ਰਬ ਨੂੰ ਔਖਾ ਹੋਰੇ ਵੀ ਇੱਕ ਡੇਰ ਤੋਂ ਨਿਕਲਦਾ ਗਾਂ ਦਾ ਦੂਜਾ ਡੇਰਾ ਕਿਸੇ ਹੋਰ ਪ੍ਰਕਾਰ ਦਾ ਹੰਤੇ ਕਿਹੜੇ ਕੋਲ ਕਿਹੜਾ ਰੂਪ ਧਾਰਨ ਕਰਕੇ ਜੇ ਮਿਲ ਜੇ ਮਜ਼ਦੂਰ ਦਾ ਤੇ ਮੈਂ ਹੀ ਮੱਥਾ ਟੇਕਣਾ ਲੇ ਤਾਂ ਕਿ ਮੈਂ ਕਿਸੇ ਸਜਾਈ ਤੋਂ ਡਰ ਬਰ ਨਹੀਂ ਪਰ ਮੇਰੇ ਸਾਹਮਣੇ ਆ ਜਾਏ ਸਜਾਈ ਦਰਸ਼ਕੋ ਹਰ ਬੰਦਾ ਚਾਹੁੰਦਾ ਹੈ ਕਿ ਮੈਂ ਰੱਬ ਪਾਲਾਂ ਮੈਂ ਪਰਮਾਤਮਾ ਪਾਲਾਂ ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ ਆਪਣੇ ਧਰਮ ਦੇ ਹਿਸਾਬ ਨਾਲ ਹਰ ਬੰਦਾ ਰੱਬ ਨੂੰ ਪਾਉਣ ਦੀ ਸੰਭਵ ਕੋਸ਼ਿਸ਼ ਕਰਦਾ ਕੋਈ ਤਪ ਕਰਦਾ ਕੋਈ ਧੂਣੀਆਂ ਲਾਉਂਦਾ ਕੋਈ ਨਾਮ ਜਪਦਾ ਕੋਈ ਸਮਾਧੀਆਂ ਲਾਉਂਦਾ ਕੋਈ ਕੋਸ਼ਿਸ਼ ਕਰਦਾ ਕੋਈ ਹਵਨ ਕਰਦਾ ਹਰ ਬੰਦਾ ਕੋਸ਼ਿਸ਼ ਕਰਦਾ ਉੱਥੇ ਹੀ ਰੱਬ ਨੂੰ ਪਾਉਣ ਦੀ ਗੱਲ ਕਰੀਏ ਤਾਂ ਉਸੋ ਨੇ ਕਿਹਾ ਕਹਿੰਦੇ ਵੀ ਜੇ ਤੁਸੀਂ ਰੱਬ ਨੂੰ ਪਾਉਣਾ ਪ੍ਰਮਾਤਮਾ ਨੂੰ ਪਾਉਣਾ ਤਾਂ ਤੁਸੀਂ ਭਜਨ ਬੰਦਗੀ ਕਰਦੇ ਆ ਸਮੇਂ ਤੁਹਾਡਾ ਧਿਆਨ ਪਟਕ ਜਾਂਦਾ ਜੇਕਰ ਕਿਸੇ ਦਾ ਧਿਆਨ ਭਟਕਦਾ ਤਾਂ ਉਹ ਰੱਬ ਨੂੰ ਪਾਉਣ ਦਾ ਸਹੀ ਸਮਾਂ ਬੈੱਡਰੂਮ ਦਾ ਹੋ ਸਕਦਾ ਤੁਸੀਂ ਸਮਝ ਸਕਦੇ ਹੋ ਕਿ ਕਿਸ ਸਮੇਂ ਦੀ ਮੈਂ ਗੱਲ ਕਰਦਾ ਇਹ ਸਾਰੀ ਗੱਲਬਾਤ ਕਰਾਂਗੇ ਸਾਡੇ ਨਾਲ ਜੁੜੇ ਮੌਜੂਦ ਨੇ ਬਾਪੂ ਬਲਕੌਰ ਸਿੰਘ ਗੱਲ ਚੈਨਲ ਵਕਤ ਦੇ ਬੋਲਣਾ ਤੁਸੀਂ ਜੁੜੇ ਹੋਏ ਆ ਇਸ ਸਮੇਂ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਬਾਪੂ ਜੀ ਰੱਬ ਨੂੰ ਪਾਉਣ ਦੀ ਗੱਲ ਕਰਦੇ ਅੱਛਾ ਹਾਂ ਪ੍ਰਮਾਤਮਾ ਨੂੰ ਪਾਉਣ ਦੀ ਗੱਲ ਅੱਛਾ ਹਾਂ ਕਿਵੇਂ ਪਾਇਆ ਜਾ ਸਕਦਾ ਪ੍ਰਮਾਤਮਾ ਨੂੰ ਕੋਈ ਬੰਦਾ ਸਮਾਧੀ ਲਾਉਂਦਾ ਹਾਂ ਹਾਂ ਕੁਈ ਤਪ ਕਰਦਾ ਕੋਈ ਆਪਣੇ ਆਪ ਨੂੰ ਠੰਡੇ ਪਾਣੀ ਚ ਡੋਬਦਾ ਕੋਈ ਪਹਾੜੀਆਂ ਤੇ ਜਾਂਦਾ ਕੋਈ ਜੰਗਲਾਂ ਚ ਚਲੇ ਕੰਦਰਾ ਚ ਬਹਿ ਕੇ ਤਪ ਕਰਦਾ ਹਾਂ ਕਿਵੇਂ ਪਾਇਆ ਦੱਸ ਮੈਂ ਦੱਸਾਂ ਵੀ ਜਿੰਨੇ ਬੰਦਿਆਂ ਨੇ ਤਪ ਕੀਤਾ ਭਾਵੇਂ ਕੰਦਰਾ ਚ ਬੈਠਿਆ ਭਾਵੇਂ ਪਵਿੱਤਰ ਨਦੀਆਂ ਚ ਨਹਾ ਰਿਹਾ ਭਾਵੇਂ ਵੱਡੇ ਵੱਡੇ ਬਹੁਤ ਲੰਬੀ ਲੰਬੇ ਵਰਤ ਰੱਖੇ ਆ ਉਹਨਾਂ ਚ ਕੋਈ ਨਾ ਕੋਈ ਇੱਕ ਬੰਦਾ ਲਿਆ ਹੋ ਜਿਹਨੂੰ ਮਿਲ ਗਿਆ ਹੋਵੇ ਕਿਸੇ ਨੂੰ ਨਹੀਂ ਦੀ ਵਾਦੀ ਆ 80 ਕਰੋੜ ਦੀ ਬਾਤ ਹੈ ਦੁਨੀਆ ਤੇ ਕਿਸੇ ਨੂੰ ਮਿਲ ਗਿਆ ਹੋਵੇ ਤੇ ਲਿਆ ਦੇ ਆਪਾਂ ਵੀ ਮੱਥਾ ਟੇਕ ਦਿੰਨੇ ਆ ਮੈਨੇ ਤਾਂ ਅਜੇ ਤੱਕ ਮਿਲਿਆ ਨਹੀਂ ਖੋਜੀ ਮੈਂ ਵੀ ਰੱਬ ਦਾ ਮੈਨੂੰ ਨਹੀਂ ਛਾਇਆ ਤੁਹਾਨੂੰ ਮਿਲ ਮੈਂ ਆਖਿਆ ਵੀ ਹੁਣ ਆਏ ਤੇ ਖੋਜ ਤੇ ਆਪਣੇ ਰੱਬ ਦੇ ਖੋਜੀ ਨੇ ਜਿੰਨੇ ਬੰਦੇ ਉਹਨਾਂ ਨੇ ਉਸੋ ਜ਼ਰੂਰ ਪੜਿਆ ਬਿਲਕੁਲ ਉਸੋ ਮੈਂ ਵੀ ਗਲਤੀ ਨਾਲ ਇਹ ਵਕਤ ਖਰਾਬ ਕੀਤਾ ਇਸ ਤੇ ਇਹਦੀਆਂ ਮੈਂ ਜਿੰਨੀਆਂ ਸੀੜੀਆਂ ਜਿੰਨੀਆਂ ਕਿਤਾਬਾਂ ਸੀ ਨਾ ਸਾਰੀਆਂ ਪੜੀਆਂ ਉਸ ਨੂੰ ਰੱਬ ਨਹੀਂ ਮਿਲਿਆ ਕਦੇ ਨਾ ਉਹਨੂੰ ਮਿਲਿਆ ਇੱਕ ਉਹਨਾਂ ਨੇ ਕਿਹਾ ਸੀ ਕਹਿੰਦੇ ਬੈਡਰੂਮ 'ਚ ਜਦੋਂ ਤੁਸੀਂ ਮੈਨੂੰ ਪਤਾ ਹੈ ਉਹ ਬੜਾ ਕੁਝ ਕਹਿੰਦਾ ਹੈ ਬੈਡਰੂਮ ਦੇ ਵਿੱਚ ਕਹਿੰਦੇ ਉਹ ਕਹਿੰਦਾ ਵੀ ਬੰਦੇ ਦੇ ਮਨ ਦੇ ਵਿੱਚ ਹਰ ਪ੍ਰਕਾਰ ਦਾ ਇੱਥੋਂ ਤੱਕ ਕਿ ਰੱਬ ਦਾ ਖਿਆਲ ਵੀ ਰੱਬ ਨਾਂ ਦਾ ਖਿਆਲ ਵੀ ਮਨ ਚੋਂ ਨਿਕਲ ਜਾ ਫਿਰ ਮੁਕਤੀ ਹੁੰਦੀ ਹੈ ਉਹ ਤਾਂ ਖਾਲੀ ਹੋ ਜਾਓ ਹਮ ਖਾਲੀ ਹੋ ਕੇ ਹਮ ਸੰਸਾਰ ਤੋਂ ਮੁਕਤੀ ਕਿਹੜੀ ਮੁਕਤੀ ਨੂੰ ਪਤਾ ਨਾ ਲੱਗੇ ਹਮ ਕੋਈ ਅਸਲੀ ਮੁਕਤੀ ਨਹੀਂ ਜਿਹੜਾ ਤੁਹਾਨੂੰ ਖਾਲੀ ਹੋਣ ਤੋਂ ਬਾਅਦ ਉਸੋਂ ਦਾ ਜਿਹੜਾ ਉਹ ਕਨਸੈਪਟ ਸੀਗਾ ਵੀ ਜਦੋਂ ਤੁਸੀਂ ਆਮ ਬੈਠ ਕੇ ਬੰਦਗੀ ਕਰਦੇ ਹੂੰ ਸਿਮਰਨ ਕਰਦੇ ਹੂੰ ਨਾਮ ਜਪਦੇ ਹੂੰ ਕਿਸੇ ਵੀ ਧਰਮ ਦੇ ਤੇ ਤੁਹਾਡੀਆਂ ਭਾਵਨਾਵਾਂ ਇੱਧਰ ਉੱਧਰ ਜਾਂਦੀਆਂ ਨੇ ਤੁਹਾਡਾ ਦਿਮਾਗ ਨਹੀਂ ਇਨਸਟਿੰਕਟ ਨੇ ਭਾਵਨਾਵਾਂ ਨਹੀਂ ਇਨਸਟਿੰਕਟ ਨੇ ਤੁਹਾਨੂੰ ਮੋ ਵੀ ਆਊਗਾ ਤੁਹਾਨੂੰ ਕ੍ਰੋਧ ਵੀ ਆਊਗਾ ਤੁਹਾਨੂੰ ਭੈ ਵੀ ਆਊਗਾ ਥੋੜੀ ਕਾਮ ਦੀ ਭੁੱਖ ਵੀ ਤੁਹਾਡੇ ਅੰਦਰ ਹੈ ਇਨਸਟਿੰਕਟ ਨੇ ਇਹਨਾਂ ਨੂੰ ਪ੍ਰਵਿਰਤੀਆਂ ਕਹਿੰਦੇ ਆ ਕਾਮ ਕ੍ਰੋਧ ਕਾਮ ਕ੍ਰੋਧ ਤੇ ਭੈ ਤੇ ਲੋਭ ਇਹ ਪ੍ਰਵਿਰਤੀਆਂ ਨੇ ਕਾਮ ਤੁਸੀਂ ਕਿਨੂੰ ਮੰਨਦੇ ਹੋ ਹਰ ਕਾਮ ਤੁਸੀਂ ਕਿਸ ਚੀਜ਼ ਨੂੰ ਮੰਨਦੇ ਤਾਂ ਲਿੰਗ ਭਾਵ ਹਮ ਸੈਕਸ ਇਨਸਟਿੰਕਟ ਹੈ ਜੇ ਤੁਹਾਡੇ ਕੋ ਕੱਲੀ ਇਹ ਕੋਈ ਕੱਲੀ વૃਤੀ ਤੁਹਾਡੇ ਸਿਰ ਚੋਂ ਮਾਈਂਡਸ ਹੋ ਜਾਵੇ ਕੱਲੀ ਤੇ ਨਾ ਤੁਸੀਂ ਬੰਦੇ ਹੋ ਨਾ ਜਨਾਨੀ ਹੋ ਜਦੋਂ ਬੰਦਾ ਕਾਮ ਬਾਸਨਾ ਚ ਡੁੱਬਿਆ ਹੁੰਦਾ ਉਦੋਂ ਉਹਦੀਆਂ ਹੋਰ ਭਾਵਨਾਵਾਂ ਮਰ ਜਾਂਦੀਆਂ ਨੇ ਉਹ ਸੈਕੰਡਰੀ ਰਹਿ ਜਾਂਦੀਆਂ ਉਹ ਨੰਬਰ 1 ਤੇ ਆ ਜਾਂਦੀ ਹੈ ਹਮ ਐਵੇਂ ਨਾਲ ਜੇ ਤੁਸੀਂ ਉਹ ਉਸੋ ਨੇ ਜਿਹੜੀ ਗੱਲ ਕਹੀ ਸੀਗੀ ਨਾ ਉਹ ਉਸੋ ਕੋਈ ਹਰ ਚੀਜ਼ ਦਾ ਨਾ ਕੋਈ ਵਿਚਾਰਾਂ ਦਾ ਸਿਖਰ ਨਹੀਂ ਸੀ ਹੂੰ ਮੈਂ ਉਹਨੂੰ ਜਿਹੜਾ ਪੜਿਆ ਨਾ ਉਹ ਕੋਈ ਵਿਚਾਰਾਂ ਦਾ ਸਿਖਰ ਨਹੀਂ ਸੀ ਮੈਂ ਪਹਿਲਾਂ ਤਾਂ ਜ਼ਰੂਰ ਪ੍ਰਭਾਵਿਤ ਸੀ ਪਰ ਜਦੋਂ ਮੈਂ ਸਾਰਾ ਪੜਿਆ ਨਾ ਤੇ ਮੈਨੂੰ ਐ ਲੱਗਾ ਵੀ ਬਾਬਾ ਦਾ ਪਘੋੜਾ ਹੈ ਉਹ ਜ਼ਿੰਦਗੀ ਦੇ ਸੰਘਰਸ਼ ਤੋਂ ਬੰਦੇ ਨੂੰ ਭੁਜਾਰ ਰਿਹਾ ਹੈ ਜੀ ਜ਼ਿੰਦਗੀ ਦੇ ਸੰਘਰਸ਼ ਤੋਂ ਆਪਾਂ ਸਾਰੇ ਭੱਜਣ ਲੱਗ ਜਓ ਹੂੰ ਤੇ ਤੁਹਾਨੂੰ ਲੋਕੀ ਕੱਚੇ ਨੂੰ ਖਾ ਜਾਣਗੇ ਹੂੰ ਜੇ ਤੁਸੀਂ ਸੰਘਰਸ਼ ਅੱਗੇ ਖੜ ਗਏ ਹੂੰ ਤੇ ਜਿਹੜੇ ਤੁਹਾਡੇ ਲੁਟੇਰੇ ਆ ਉਹਨੂੰ ਰੁਕਣਾ ਪਊ ਵੀ ਅੱਗੋਂ ਆ ਕੇ ਬਈ ਹੂੰ ਲੁਟੇਰੇ ਜਿੰਨੇ ਮਰਜੀ ਧਰਮ ਨੂੰ ਮੰਨਣ ਜਿੰਨਾ ਮਰਜੀ ਰੱਬ ਨੂੰ ਮੰਨਣਾ ਉਹ ਲੁਟੇਰ ਪੁਣਾ ਨਹੀਂ ਛੱਡਦੇ ਹੂੰ ਜੇ ਕਿਸੇ ਇੱਕ ਰਾਜੇ ਦਾ ਨਾਮ ਉਹ ਰੱਬ ਨੂੰ ਮੰਨਦਾ ਉਹਨੇ ਲੁਟੇਰ ਪੁਣਾ ਛੱਡਿਆ ਹੋਵੇ ਤਾਂ ਕਦੇ ਨਹੀਂ ਛੱਡਿਆ ਭਾਵੇਂ ਯੂਰਪ ਦੇ ਵਿੱਚ ਐ ਭਾਵੇਂ ਰੋਮਨ ਸਾਮਰਾਜ ਆ ਭਾਵੇਂ ਪੰਜਾਬ ਦੇ ਵਿੱਚ ਐ ਭਾਵੇਂ ਭਾਰਤ ਦੇ ਵਿੱਚ ਐ ਭਾਵੇਂ ਅਰਬਾਂ ਵਿੱਚ ਐ ਉਸ ਬਾਰੇ ਮੈਨੂੰ ਸਮਝਾਓਗੇ ਤੁਸੀਂ ਪੂਰੀ ਤਰ੍ਹਾਂ ਕੀ ਐ ਉਸੋਂ ਕੌਣ ਸੀ ਉਸੋ ਹੂੰ ਫਲਸਫਾ ਦਾ ਫਲਸਫਾ ਦਰਸ਼ਨ ਸ਼ਾਸਤਰ ਦਾ ਹਮ ਪ੍ਰੋਫੈਸਰ ਸੀ ਹਮ ਔਰ ਉਹਨੇ ਪੜਾਇਆ ਵੀ ਆ ਹਮ ਉਹਦਾ ਧਰਮਾਂ ਦਾ ਅਧਿਐਨ ਬਹੁਤ ਗਹਿਰਾ ਹੈ ਹਮ ਧਰਮਾਂ ਦਾ ਅਧਿਐਨ ਵੀ ਹਿੰਦੂ ਕੀ ਆ ਹਮ ਸਿੱਖ ਕੀ ਆ ਬੋਧੀ ਕੀ ਆ ਜੈਨੀ ਕੀ ਆ ਸਾਈ ਕੀ ਆ ਉਹ ਧਰਮ ਨੂੰ ਉਹ ਕਹਿੰਦਾ ਨਾ ਵੀ ਇੱਕ ਕਹਿੰਦਾ ਵਰਸ਼ਿਪ ਕਰਨਾ ਹਮ ਪੂਜਾ ਹਮ ਇੱਕ ਕਹਿੰਦਾ ਮੈਡੀਟੇਟ ਕਰਨਾ ਮੈਡੀਟੇਟ ਕਰਨਾ ਹਮ ਧਿਆਨ ਧਰਨਾ ਹਮ ਉਹ ਸਾਰੀ ਚੀਜ਼ ਨੂੰ ਧਿਆਨ ਕੇਂਦਰਿਤ ਕਰਦਾ ਮੈਡੀਸ ਆਪਣੇ ਵਰਸ਼ਪ ਪੂਜਾ ਤੇ ਨਹੀਂ ਕਰਦਾ ਹੂੰ ਫਿਰ ਮੈਡੀਟੇਟ ਨੂੰ ਕਰਦਾ ਕਰਦਾ ਕਹਿੰਦਾ ਵੀ ਤੁਸੀਂ ਇੰਨੇ ਮੈਡੀਟੇਟ ਕਰਨੇ ਕਿ ਤੁਹਾਡੀਆਂ ਸਾਰੀਆਂ ਪ੍ਰਵਿਰਤੀਆਂ ਤੁਹਾਡੇ ਵਿੱਚੋਂ ਮਾਈਂਸ ਹੋ ਜਾ ਉਹ ਹੋ ਹੀ ਨਹੀਂ ਸਕਦੀਆਂ ਉਹਨਾਂ ਨੂੰ ਸੁਪਰੈਸਟਾ ਕਰ ਸਕਦੇ ਹੋ ਮਾਈਂਸ ਨਹੀਂ ਹੂੰ ਇੱਥੇ ਆ ਕੇ ਉਹ ਖੜ ਗਿਆ ਇਹਦੇ ਨਾਲ ਹਿੰਦੁਸਤਾਨ ਤਾਂ ਕੀ ਸਾਰੀ ਦੁਨੀਆ ਦੀ ਰਾਜਨੀਤਿਕ ਸ਼੍ਰੇਣੀ ਨੂੰ ਤੇ ਲੁਟੇਰੀ ਸ਼੍ਰੇਣੀ ਨੂੰ ਆਰਥਿਕ ਲੁਟੇਰਿਆਂ ਨੂੰ ਬੜਾ ਫਾਇਦਾ ਹੁੰਦਾ ਹੈ ਉਹਦੇ ਦੁਨੀਆ ਦੇ ਓਸ਼ੋ ਦੀਆਂ ਗੱਲਾਂ ਹਨ ਓਸ਼ੋ ਦੀਆਂ ਇਹ ਵਿਚਾਰ ਸਾਂਝੀ ਸੋ ਕਿ ਉਹਦਾ ਵੀ ਤੁਸੀਂ ਧਿਆਨ ਹੀ ਨਾ ਕਰੋ ਹੂੰ ਉਹਨਾਂ ਨੂੰ ਪੂਰਾ ਧਿਆਨ ਹੈ ਹੂੰ ਸਪੋਜ ਕਰ ਲਓ ਆਪਾਂ ਸਾਰਾ ਹਿੰਦੁਸਤਾਨ ਧਿਆਨ ਧਰ ਲਓ ਹੂੰ ਸਾਰਾ ਹਿੰਦੁਸਤਾਨ ਤੇ ਅਮਰੀਕਾ ਧਿਆਨ ਨਾਲ ਤੇਰੇ ਆਪ ਨੂੰ ਲੁੱਟ ਕੇ ਖਾ ਜੂ ਹੂੰ ਆਪਾਂ ਸਾਰੇ ਹਿੰਦੁਸਤਾਨ ਦੇ ਬੰਦੇ ਭਗਤੀ ਚ ਲੀਨ ਹੋ ਜਓ ਹੂੰ ਇੰਗਲੈਂਡ ਨਿਕਾ ਜਾ ਮਰਖਾ ਆ ਕੇ ਆਪ ਨੂੰ ਚੱਟ ਜੂ ਪਹਿਲਾਂ ਵੀ ਆਪ ਨੂੰ ਚੱਟ ਕੇ ਗਿਆ ਤੁਹਾਨੂੰ ਪਤਾ ਨਾ ਹੂੰ 142 ਕਰੋੜ ਆਪਾਂ ਹੂੰ ઠાનાກوڑ પાકિસ્તાના ਹੁਣ ਤਾਂ ਉਨੀ ਹੋ ਗਿਆ 14 ਕਰੋੜ ਬੰਗਲਾ ਜ 175 ਕਰੋੜ ਆ ਉਹਦੇ ਰਾਜਕੀ ਨੇ ਕੀਤਾ 7 ਕਰੋੜ ਲੋਕਾਂ ਨੇ ਆਪਾਂ ਭਗਤੀਆਂ ਕਰਦੇ ਰਹੇਗੇ ਉਹ ਮਾਂਜਾ ਫੇਰ ਕੇ ਵਾ ਗਿਆ ਔਰ ਕਿੰਨਾ ਲੁੱਟ ਕੇ ਲੈ ਗਿਆ ਪਤਾ 3 ਟ੍ਰਿਲੀਅਨ 36 ਟ੍ਰਿਲੀਅਨ ਡਾਲਰ ਲੁੱਟ ਕੇ ਲੈ ਗਿਆ 1764 ਤੋਂ ਲੈ ਕੇ 1900 ਤੱਕ 1900 ਤੱਕ ਲੈ ਕੇ ਹੁਣ ਤੱਕ ਹੁਣ ਤੱਕ 28 24 ਤੇ 124 ਬਰੇ ਹਮ ਦਾ ਲੁੱਟ ਜਿੱਦ ਕੇ ਦਸਣੀ ਆ ਹਮ ਆਪਾਂ ਅੱਖਾਂ ਮਿੱਟੀ ਬੈਠੇ ਰਹੇ ਹਮ ਕੋਈ ਕਿਸੇ ਕੰਦਰ ਚ ਬੈਠਾ ਕੋਈ ਕਿਸੇ ਕੰਦਰ ਚ ਬੈਠਾ ਉਹ 2200 ਬੰਦੇ ਆਏ ਬਾਹਰੋਂ ਹਮ 2200 ਬੰਦੇ ਕੰਪਨੀ ਦੇ ਤੁਹਾਨੂੰ ਲੁੱਟ ਕੇ ਤੁਰ ਗਏ ਹਮ ਔਰ ਉਹ ਆਪਣੀ ਮਰਜ਼ੀ ਨਾਲ ਗਏ ਆਪਾਂ ਦੇਸ਼ ਆਜ਼ਾਦ ਵੀ ਨਹੀਂ ਕਰਵਾ ਸਕੇ ਟਰਾਂਸਫਰ ਆਪਾਂ ਕਰਵਾਈ ਆ ਉਹ ਵੀ ਬਾਰੀਗਾਂ ਤਾਕਤਾਂ ਨੇ ਆਪਾਂ ਉਹ ਵੀ ਨਹੀਂ ਮੰਗੀ ਆਪਣੇ ਕੋਲ ਤਾਂ ਵਿਜਨੀ ਨਹੀਂ ਸੀ ਜੀ ਸਾਪਣੇ ਜਿਹੜੇ ਚਾਚੇ ਰੀ ਬਾਪੂ ਰੀ ਉਪਟੇਲ ਨਹਿਰੂ ਗਾਂਧੀ ਆ ਪੰਜ ਛੇ ਬੰਦੇ ਸੀ ਇੱਕ ਜਨਾਹ ਹਮ ਦੇਸ਼ ਦੀਆਂ ਵੱਡਾਂ ਕਰਦੇ ਨੇ ਲੇਡੀ ਮਾਉਂਟਬੈਟਨ ਕੋਲੇ ਹਾਰੇ ਵੰਦੇ ਨੇ ਸਿਗਰਟ ਵੀ ਪੀਂਦੇ ਆ ਸ਼ਰਾਬ ਵੀ ਪੀਂਦੇ ਆ ਉਹਦੇ ਨਾਲ ਵੀ ਨੱਚਦੇ ਆ ਹਿੰਦੀ ਸਿੱਖ ਤੇ ਮੁਸਲਮਾਨ ਅਲਹਿਦ ਅਲਹਿਦ ਰਹਿਣੀ ਚਾਹੀਦੀ ਆ ਇਹ ਇਕੱਠੇ ਕੇ ਥਾਂ ਜਾਣੇ ਚਾਹੀਦੇ ਆ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰੱਬ ਨੂੰ ਮੰਨਣ ਦੀ ਰੱਬ ਕਿਵੇਂ ਪੈਦਾ ਹੁੰਦਾ ਹੈ ਓਸ਼ੋ ਕੀ ਕਹਿੰਦਾ ਹੈ ਇਹ ਤੁਹਾਡਾ ਤਰਕ ਨੂੰ ਆਰਥਿਕ ਸੋਚ ਨੂੰ ਆਰਥਿਕ ਚਿੰਤਨ ਨੂੰ ਰਾਜਨੀਤਿਕ ਚਿੰਤਨ ਨੂੰ ਚਿੰਤਨ ਨੂੰ ਤੇ ਸਮਾਜਿਕ ਚਿੰਤਨ ਨੂੰ ਉਹ ਢਾਹ ਢੇਰੀ ਕਰਦਾ ਹੈ ਓਸ਼ੋ ਚ ਤੁਸੀਂ ਕਹਿੰਦੇ ਹੋ ਇੰਟਰਸਟ ਰੱਖਦੇ ਰਹੇ ਹੋ ਜਿੱਥੇ ਓਸ਼ੋ ਦੀਆਂ ਕਲਾਸਾਂ ਲਵਾਉਣ ਜਾਂਦੇ ਆ ਲੋਕ ਜਾਂ ਉਹਦੇ ਡੇਰੇ 'ਚ ਜਾਂਦੇ ਆ ਮੈਂ ਇੱਥੇ ਕਲਾਸਾਂ ਲਾਉਂਦਾ ਮੈਂ ਸਾਰੀਆਂ ਮੈਂ ਉੱਥੋਂ ਪੂਨੇ ਤੱਕ ਗਿਆ ਹੂੰ ਉੱਥੇ ਨਾ ਕੱਪੜੇ ਮਾਰ ਦੇਣੇ ਚਲਾ ਕੇ ਹੂੰ ਕਉਲ ਮਸ ਤੋਂ ਉਦਾਂ ਹੀ ਜਾ ਕੇ ਹਾਂ ਹਾਂ ਇੱਕ ਵਾਰੀ ਐਸਾ ਵਕਤ ਹੋਇਆ ਹਮ ਕਿ ਅਸੀਂ ਨਚਣ ਲੱਗ ਗਏ ਹਮ ਹੁਣ ਦੂਜਿਆਂ ਦੇ ਪੈਂਟ ਕੋਟ ਪਾਏ ਸੀਗੇ ਮੈਂ ਤਾਂ ਕੁੜਤੇ ਚਾਦਰੇ ਸੀ ਮੈਨੂੰ ਤਾਂ ਡਰੈਸ ਬਦਲਣ ਦੀ ਲੋੜ ਨਹੀਂ ਸੀ ਮੈਂ ਜਾ ਕੇ ਲੋਕਾਂ ਨਾਲ ਮੈਂ ਵੀ ਨਚਣ ਲੱਗ ਗਿਆ ਸੂਫੀ ਡਾਂਸ ਵੱਜਦਾ ਸੀ ਮੈਨੂੰ ਸਾਰੇ ਪ੍ਰਕਾਰ ਦੇ ਨਾਚ ਨੂੰ ਜੇ ਆਉਂਦੇ ਆ ਤੇ ਮੈਂ ਉਹਨਾਂ ਨੇਚਣ ਲੱਗ ਗਏ ਹਮ ਨਚਣ ਲੱਗ ਕੇ ਤੇ ਮੈਂ ਨਚਣਾ ਨਾਚਦਾ ਬਹਿ ਗਿਆ ਹਮ ਮੈਂ ਕਿਹਾ ਦੂਜੇ ਨਚੀਂਗੇ ਉਹ ਸ਼ੋਹਰਾ ਵੀ ਤੁਸੀਂ ਨੱਚੀ ਜਾ ਰਹੇ ਹੋ ਹੂੰ ਇਹ ਤੁਸੀਂ ਫੇਰ ਵੀ ਨਹੀਂ ਨੱਚ ਰਹੇ ਹੂੰ ਐ ਸਰਦਾਰ ਜੀ ਬੈਠੇ ਤਾਂ ਵੀ ਨੱਚੀ ਜਾਂਦਾ ਹੂੰ ਮੈਂ ਪਹਿਲਾਂ ਉਸ ਵਕਤ ਮੈਂ ਬੜਾ ਖੁਸ਼ ਹੋਈ ਬਾ ਗਾ ਬੜੀ ਮੇਰੀ ਸਿਫਤ ਕੀਤੀ ਆ ਹੂੰ ਤੇ ਮੈਨੂੰ ਪਤਾ ਲੱਗਿਆ ਮੈਂ ਬਾ ਭਾਈ ਸਾਹਿਬ ਤੈਨੂੰ ਐਂ ਉਂਗਣ ਲਈ ਆ ਨਾ ਤੂੰ ਨੱਚ ਰਿਆ ਸੀ ਨਾ ਬੈਠਾ ਸੀ ਤਾਂ ਆਪੇ ਆਪ ਦੇ ਕੰਮ ਚ ਮਸਤੀ ਆਪ ਦੀ ਚਿੰਤਾ ਚ ਮਸਤੀ ਆਪ ਦੇ ਖਿਆਲਾਂ ਚ ਮਸਤੀ ਇਹਦਾ ਤੈਨੂੰ ਬਿਨਾਂ ਗੱਲ ਤੋਂ ਕਿਸੇ ਹੋ ਟ੍ਰੈਕ ਤੇ ਲੈ ਕੇ ਜਾ ਰਿਹਾ ਕਿਉਂਕਿ ਮੈਂ ਉਹਨੂੰ ਸਾਰਾ ਪੜ ਰਿਹਾ ਕੁਦਰਤੀ ਹੂੰ ਮੈਂ ਉਹਦੀ ਹਰ ਗੱਲ ਨੂੰ ਜਾਣਦੇ ਕਿਹੜੀ ਕਿੱਥੇ ਠਿਕਰੀ ਕੀ ਦੇ ਨਾਲ ਅੱਗੇ ਮਾਰਦਾ ਉਹ ਮੈਂ ਖਣਾ ਜੀ ਠੀਕ ਹੈ ਉਹ ਵੀ ਕਹਿਣ ਵੀ ਬਾਬਾ ਕਮਾਲਾ ਬੈਠਾ ਹੋਵੇ ਵੀ ਨੱਚ ਜਾਂਦਾ ਇਹ ਉਹਨਾਂ ਕੋਲੇ ਵੀ ਕੁਝ ਪੱਲੇ ਨਹੀਂ ਇੱਥੇ ਥੋੜੇ ਲੁਧਾਨੇ ਸ਼ਹਿਰ 'ਚ ਬੜੇ-ਬੜੇ ਉੱਥੇ ਫੰਕਸ਼ਨ ਹੁੰਦੇ ਨੇ ਲੋਕੀ ਬਥੇਰੇ ਨੱਚਦੇ ਨੇ ਰੱਬਾ ਜੋੜਤਾ ਸੀਗਾ ਵੀ ਰੱਬਣਾ ਇਹਦੀ ਵੇਲ ਲੱਗਦੀ ਹੈ ਨੱਚਦੇ ਹਾਂ ਜੀ ਹਾਂ ਨੱਚਦੇ ਜੀ ਉਹਨਾਂ ਬ੍ਰਹਮੰਡ ਦੇ ਵਿੱਚ ਹੁੰਦਾ ਕਿ ਉੱਥੇ ਇਹ ਨੱਚ ਨੱਚਾ ਨਸ਼ਾ ਕੀਤਾ ਜਾਂਦਾ ਸੀ ਉੱਥੇ ਭੰਗ ਡਾਂਸ ਭੰਗ ਵਗੈਰਾ ਜਿਹਾ ਹੋਵੇ ਨਾ ਕੁਝ ਨਹੀਂ ਉੱਥੇ ਕੱਪੜੇ ਵੀ ਮਾਰਦੇ ਚਰਾ ਕੇ ਕੁਝ ਨਹੀਂ ਨਾਗਨ ਹੋ ਕੇ ਨਾ ਚੱਲ ਲੈਂਦੇ ਆ ਹੂੰ ਕੋਈ ਮਤਲਬ ਸਮਾਜ ਦਾ ਅਨੁਸ਼ਾਸਨ ਹੀ ਨਹੀਂ ਉਹਦੇ ਨਾਲ ਨਾ ਸਾਰੀ ਚੀਜ਼ ਹੀ ਤਿਆਗ ਦਿਓ ਹੂੰ ਸਾਰੀ ਚੀਜ਼ ਕਿਵੇਂ ਤਿਆਗੀ ਜਾ ਸਕਦੀ ਹੈ ਹੂੰ ਸਾਰੀ ਚੀਜ਼ ਤਿਆਗ ਦਿਓ ਇਹਦੇ ਨਾਲ ਨੁਕਸਾਨ ਇਹ ਹੁੰਦਾ ਵੀ ਆਪਾਂ ਸੁਧਾਰ ਲੋਕਾਂ ਨੇ ਵੀ ਸਾਰੀ ਚੀਜ਼ त्याग ਦਿਓ ਜਿਹੜੇ ਲੁਟੇਰੇ ਆ ਸਾਰੀ ਚੀਜ਼ ਨੂੰ ਘੇਰ ਲੈਂਦੇ ਆ ਆਪਾ ਭਾਰ ਦੇ ਲੋਕ ਕਰੋ ਹਰ ਚੀਜ਼ ਤਿਆਗ ਦੋ ਆ ਕੇ ਰਹਿਣ ਆਪਣੀ ਕਮਜਾ ਕਰੀ। ਭਗਤ ਜੀ ਕਹਿੰਦਾ ਵੀ ਸਭ ਕੁਝ ਤਿਆਗ ਦਿਓ। ਹਾਂ। ਕਿਉਂ ਤਿਆਗ ਗਏ? ਕਾਦੇ ਵਾਸਤੇ ਤਿਆਗ ਗਏ? ਸਾਨੂੰ ਸਹੀ ਢੰਗ ਨਾਲ ਵਰਤਣੀ ਚਾਹੀਦੀ ਜਿਹੜੀ ਧਰਤੀ ਦੇ ਉੱਤੇ, ਜੋ ਬਨਵੰਡ ਦੇ ਵਿੱਚ, ਜੋ ਕੁਦਰ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਖਾਣਯੋਗ, ਭੋਗਣਯੋਗ, ਰਹਿਣਯੋਗ, ਸਹਿਣਯੋਗ ਹੈ। ਉਨੀ ਸੰਜਮ ਨਾਲ ਵਰਤੋਂ ਹੋਵੇ, ਉਹ ਨਾ ਹੋਵੇ ਕਿ ਤੁਸੀਂ ਇੱਕ ਚੀਜ਼ ਨੂੰ ਮਗਰੋਂ ਸਦਾ ਲਈ ਤਰਸਦੇ ਜਰੋ। ਹੁਣ ਜਿਵੇਂ ਅੱਜ ਕੱਲ ਮਨੁੱਖ ਨੇ ਬਹੁਤ ਜ਼ਿਆਦੀ ਤਰੱਕੀ ਕਰਕੇ ਤੇ ਧਰਤੀ ਦਾ ਕੁੰਡਾ ਕਰ ਰੱਖਿਆ ਤੇ ਮਰਨ ਕਿਨਾਰੇ ਪਹੁੰਚਿਆ ਹੋਇਆ ਤੇ ਮਨੁੱਖ ਨੇ ਇੱਥੋਂ ਤੱਕ ਪਹੁੰਚ ਗਿਆ ਕਿ 22 ਕਿੰਟਾਂ ਦੇ ਸਬੰਧ ਨਾਲ ਸਿਰਫ 22 ਕਿੰਟਾਂ ਨਾਲ ਜਿਹੜੀ ਐਟੋਮਿਕ ਪਾਵਰ ਹੈ ਨਾ ਪਰਮਾਣੂ ਸ਼ਕਤੀਆਂ 22 ਕਿੰਟਾਂ ਦੇ ਫਰਕ ਨਾਲ ਦੁਨੀਆ ਨੂੰ ਖਤਮ ਹੋ ਸਕਦੀ ਹੈ ਹਾਂ ਦਾਜਲਾ ਇਹ ਮੂਰਖਤਾ ਨਾ ਇਹ ਸਾਰੀਆਂ ਰਾਜਕਾਰ ਦਾ ਸ਼ਰੇਣੀਆਂ ਕਰਦੀਆਂ ਨੇ ਤਾਕਤਾਂ ਉਹਦੇ ਹੱਥ ਚ ਆਪਣੇ ਵਰਗੇ ਮਰੀ ਜਾਂਦੇ ਆ ਆਪਾਂ ਤਾਂ ਕਸਾਈ ਦੇ ਬੱਕਰੇ ਆ ਤੇ ਅਗਣ ਵਾਲੀ ਗੱਲ ਕਰਦੇ ਆ ਵੀ ਉਹ ਸੋ ਕਹਿੰਦਾ ਸਭ ਕੁਝ ਤਿਆਗ ਨਹੀਂ ਤਿਆਗਣਾ ਚਾਹੀਦਾ ਨਹੀਂ ਤਿਆਗਣਾ ਬਿਲਕੁਲ ਪਰ ਸਮਝਣਾ ਚਾਹੀਦਾ ਪਰ ਪਰ ਕੀ ਆ ਜਾਂਦਾ ਨਾ ਕਹਿੰਦੇ ਵੀ ਜੇਕਰ ਕੋਈ ਸਾਧ ਬਣਦਾ ਸਾਧੂ ਬਣਦਾ ਹਾਂ ਸਾਧ ਤੇ ਸਾਧੂ ਚ ਫਰਕ ਹੁੰਦਾ ਕੋਈ ਕੋਈ ਫਰਕ ਨਹੀਂ ਸਾਧ ਸਧਾਰਨ ਸਾਧ ਹਾਂ ਪੰਜਾਬੀ ਦਾ ਨਾਮ ਆ ਕਹਿੰਦੇ ਜਦੋਂ ਸਾ ਜਿਹੜਾ ਸਾਧੂ ਹੁੰਦਾ ਉਹ ਮੋਹ ਮਾਇਆ ਨੂੰ ਤਿਆਗ ਦਿੰਦਾ ਉਹ ਕਰਮ ਦੇ ਕੋਈ ਵੇਖੋ ਜਿਹੜੀ ਯਾਦ ਰੱਖੋ ਬਿਨਾ ਮਰਜ਼ੀ ਕਹੀਂ ਜਾਂ ਗੱਪ ਮਾਰੀਏ ਕੋਈ ਸਾਧੂ ਆਇਆ ਜੀਨੇ ਮੋਹ ਤੇ ਮਾਇਆ ਚਾਗੀ ਹੋਵੇ ਜਿੰਨੇ ਸਾਧੂ ਨੇ ਬਾਬੇ ਨਾਨਕ ਨੂੰ ਉਹਨਾਂ ਨੂੰ ਛੱਡੋ ਬਾਬੇ ਨਾਨਕ ਨੂੰ ਵਿਝਣਾ ਪਹਿਲਾਂ ਇਸ ਵਕਤ ਦੇ ਸਾਧੂਆਂ ਦੀ ਗੱਲ ਕਰੋ ਆਪਾਂ ਕੀ ਕਰਦੇ ਆ ਵਰਤਮਾਨ ਚ ਤਾਂ ਕੋਈ ਸਾਧ ਹੈ ਨਹੀਂ ਫਿਰ ਆਪਾਂ ਕੀ ਕਰਦਾ ਬਾਬੇ ਕੋਲ ਜਾਵੜਦੇ ਆ ਫਿਰ ਬਾਬੇ ਨਾਨਕ ਨਹੀਂ ਤਾਂ ਮਾਮਾਬਬ ਸਭ ਕੋਲ ਜਾਵੜਦੇ ਕੋਈ ਨਹੀਂ ਹੈਗਾ ਹੁਣ ਕੋਈ ਕਿਸੇ ਕੋਲੇ ਸੰਤ ਨਹੀਂ ਜੇ ਇੱਕ ਹੈਗਾ ਤਾਂ ਕੱਢ ਦੇਣਾ ਕਰੋ ਇਸਾਈਆਂ ਚ 212 ਕਰੋੜ ਦੀ ਵਾਦੀ ਆ ਇੱਕ ਸੈਂਟ ਕੱਢ ਦਿਓ ਤੇ ਪੰਜਾਬ ਦੀ ਗੱਲ ਕਰ ਲਈਏ ਪੰਜਾਬ ਦੇ ਮੇਲੇ ਦੀਆਂ ਦੀ ਗੱਲ ਕਰ ਲਈਏ ਪੰਜਾਬ ਦੇ ਵਿੱਚ ਸਾਰਾ ਸੀਤ ਕੱਢ ਲੋ ਇੱਕ ਨਹੀਂ ਸਾਰੇ ਆ ਯੂਪੀ ਚ ਮਹਾਕੁੰਭ ਲੱਗਿਆ ਹੋਇਆ ਤੇ ਕਿੰਨੀ ਕਿੰਡੀਆਂ ਜਟਾਂ ਵਾਲੇ ਤੇ ਨਾਗੇ ਸਾਧੂ ਫਿਰਦੇ ਆ ਕਿੰਨੀ ਮੁਕਤੀ ਆ ਉਹਨਾਂ ਦੇ ਕੋਈ ਸਾਧੂ ਨਹੀਂ ਕਿਹੜੀ ਮੁਕਤੀ ਆ ਪੱਥਰ ਚੁੱਕਦੇ ਆਣ ਵਾਲੇ ਲੋਕ ਨੇ ਤੇ ਦੁਨੀਆ ਤੁਹਾਡੇ ਤੇ ਰਾਜ ਕਰ ਗਈ ਲੁੱਟ ਕੇ ਪੈ ਗਈ ਅਸੀਂ ਆ ਦੀ ਮੁਕਤ ਹੋ ਗਏ ਕਮਾਰ ਕੁੰਭ ਮੇਲੇ ਦੀ ਗੱਲ ਕਰਦੇ ਹੁਣ ਕੁੰਭ ਮੇਲੇ ਦੀ ਆਪਾਂ ਹੁਣ ਕਰ ਲਈਏ ਸਾਧੂ ਮਹਾਕੁੰਭ ਦੀ ਮਹਾਕੁੰਭ ਦੀ ਆਪਾਂ ਗੱਲ ਕਰਦੇ ਹਾਂ ਸਾਧੂਆਂ ਦੀ ਗੱਲ ਕਰਦੇ ਉੱਥੇ ਜਿਹੜੇ ਨਾਗੇ ਸਾਧਾਂ ਦੀ ਤੁਸੀਂ ਗੱਲ ਕਰਦੇ ਉਹਨਾਂ ਦੇ ਜਦੋਂ ਦੇਖਿਆ ਜਾਂਦਾ ਮੂਹਰੇ ਉੱਤੇ ਕੁਝ ਲਾਇਆ ਹੁੰਦਾਗਾ ਜਿਵੇਂ ਕੱਪੜਾ ਨਹੀਂ ਪਾਉਣਾ ਕਦੇ ਮਿੱਟੀ ਮੜ ਲਈ ਕਦੇ ਗਾਸ਼ ਨਹੀਂ ਮੜ ਲਈ ਕਦੇ ਆਪੀ ਪੂਤੀ ਮੜ ਲਈ ਅਸਵਾ ਹੋਰ ਕੀ ਕਰ ਸਕਦੇ ਜਿਨ ਹਣਾ ਨਹੀਂ ਤੋਣਾ ਨਹੀਂ ਪਿੰਡੇ ਤੇ ਕੋਈ ਨਾ ਕੁਛ ਤਾਂ ਮੰਨ ਲੈ ਪਊਗਾ ਨਾਲੇ ਕਹਿੰਦੇ ਆ ਵੀ ਰੱਬ ਦੀ ਜੇਕਰ ਕੋਈ ਪੂਜਾ ਕਰਨੀ ਆ ਰੱਬ ਦੀ ਪੂਜਾ ਕਰਨੀ ਆ ਤਾਂ ਤੁਸੀਂ ਪਾਕ ਪਵਿੱਤਰ ਹੋਣੇ ਚਾਹੀਦੇ ਹੋ ਸਾਫ਼ ਸੁਥਰੇ ਹੋਣੇ ਚਾਹੀਦੇ ਪਾਕ ਤੇ ਪਵਿੱਤਰ ਦੀ ਕੋਈ ਵੀ ਪਰਿਭਾਸ਼ਾ ਨਹੀਂ ਹਮ ਯਾਦ ਰੱਖਿਓ ਹਮ ਪਾਕ ਤੇ ਪਵਿੱਤਰ ਦੀ ਕੋਈ ਪਰਿਭਾਸ਼ਾ ਨਹੀਂ ਵਿਗਿਆਨਕ ਤੌਰ ਤੇ ਕਿਸੇ ਵੀ ਧਾਰਮਿਕ ਵਿਅਕਤੀ ਨੂੰ ਪੁੱਛ ਲਵੋ ਦੀ ਪਰਿਭਾਸ਼ਾ ਦੱਸੋ ਹਮ ਸ਼ੁੱਧਤਾ ਦੀ ਪਰਿਭਾਸ਼ਾ ਹੈ ਗੰਗਾ ਸ਼ੁੱਧ ਹੈ ਜਾਂ ਅਸ਼ੁੱਧ ਹੈ ਇਹਦਾ ਸਿੱਧ ਕੀਤਾ ਜਾ ਸਕਦੀ ਆ ਪਵਿੱਤਰ ਹੈ ਇਹ ਐਪ ਬਤਰਾਏ ਇਹਦੀ ਕੋਈ ਪ੍ਰਵਾਸੀ ਨਹੀਂ ਕੋਈ ਪ੍ਰਵਾਸੀ ਨਹੀਂ ਹਾਂ ਨਹੀਂ ਸ਼ੁੱਧ ਸ਼ੁੱਧ ਦੀ ਗੱਲ ਕਰ ਲੋ ਸ਼ੁੱਧ ਤੇ ਸਾਫ਼ ਦੀ ਗੱਲ ਕਰ ਹਾਂਜੀ ਸ਼ੁੱਧ ਤੇ ਸਾਫ਼ ਦੀ ਗੱਲ ਕਰ ਲੋ ਜਦੋਂ ਰੱਬ ਦੀ ਪੂਜਾ ਕਰਨ ਜਾਂਦੇ ਆਪਾਂ ਜਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕਦੇ ਆ ਕਿਸੇ ਮੰਦਿਰ ਮਸਜਿਦ ਦੇ ਵਿੱਚ ਮੱਥਾ ਟੇਕਦੇ ਆ ਤਾਂ ਹਰ ਬੰਦਾ ਸਾਫ਼ ਸੁਥਰਾ ਹੋ ਕੇ ਜਾਂਦਾ ਨਾ ਕੇ ਜਾਂਦਾ ਆਪਣੇ ਗੰਦੇ ਪਾਸਤਰ ਬਦਲ ਕੇ ਜਾਂਦਾ ਪਰ ਜਿਹੜੇ ਨਾਂਗੇ ਸਾਧੂਆਂ ਦੀ ਜਦੋਂ ਤੁਸੀਂ ਮਿੱਟੀ ਦੀ ਗੱਲ ਕਰਦੇ ਹੋ ਉਹ ਕਹਿੰਦਾ ਕੋਈ ਰੱਬ ਤਾਂ ਮਾਸ ਖਾ ਜਾਂਦੇ ਨੇ ਇਹ ਜਿਹੜੇ ਸਾਧੂ ਨੇ ਨਾ ਮਨੁੱਖ ਦਾ ਮਾਸ ਖਾ ਜਾਂਦੇ ਨੇ ਮਰੇ ਹੋਏ ਮਨੁੱਖ ਦਾ ਆਪ ਦਾ ਗੰਦ ਖਾ ਜਾਂਦੇ ਨੇ ਸਾਡੇ ਲਈ ਤਾਂ ਸਾਰੀ ਪਵਿੱਤਰਤਾ ਹੀ ਹੈ ਸਾਡੇ ਤੇ ਸਾਰੀ ਸ੍ਰਿਸ਼ਟੀ ਸਾਡੇ ਲਈ ਇੱਕ ਸਮਾਨ ਹੈ ਸਾਡੇ ਲਈ ਉੱਚਾ ਨਹੀਂ ਮੈਂ ਕੋਈ ਨਹੀਂ ਹਾਂ ਲੈਟਰਨ ਤੱਕ ਖਾ ਜਾਂਦੇ ਨੇ ਦੱਸਦੇ ਆ ਆਪ ਖਾਧੀ ਮੈਂ ਨਹੀਂ ਕਦੇ ਵੇਖੀ ਪਰ ਮੂੰਹੋਂ ਉਹਨਾਂ ਦੇ ਮੂੰਹਾਂ ਤੋਂ ਸੁਣਿਆ ਵੀ ਉਹ ਕਰ ਦਿੰਦੇ ਆ ਜਾਂ ਉਹਨਾਂ ਦਾ ਪ੍ਰਚਾਰ ਕਰਨ ਵਾਲੇ ਇਹ ਗੱਲ ਕਹਿੰਦੇ ਆ ਅਸੀਂ ਮੈਂ ਨਹੀਂ ਵੇਖਿਆ ਵੈਸੇ ਇਹ ਜਗ ਕ੍ਰੂਨਾਵੇਂ ਨਾਲ ਕੋਈ ਇਹ ਜੀ ਬੰਦੇ ਕੋਲ ਗਿਆ ਨਾ ਹੀ ਮੈਂ ਸਮਝਦਾ ਵੀ ਜਾਇਆ ਜਾਵੇ ਪਰ ਜਿੰਨਾ ਕੋ ਇਹਨਾਂ ਬਾਰੇ ਪੜਿਆ ਜਾਂ ਇਹਨਾਂ ਸੁਣਦੇ ਆ ਇਹਨਾਂ ਦੇ ਆਸ਼ਿਕਾਂ ਤੋਂ ਇਹਨਾਂ ਦੇ ਆਸ਼ਿਕਾਂ ਤੋਂ ਇਹਨਾਂ ਦੇ ਪ੍ਰਸ਼ੰਸਕਾਂ ਤੋਂ ਇਹ ਹੀ ਗੱਲਾਂ ਹੀ ਕਰਦੇ ਨੇ ਜਦੋਂ ਬੰਦਾ ਜਟਾ ਨਹੀਂ ਹੋ ਜਾਂਦੀ ਸਾਧੂਆਂ ਦੇ ਜਟਾ ਨੇ ਤਾੜੀਆਂ ਤੇ ਸਿਰ ਦੇ ਉੱਤੇ ਉਹ ਜਟਾ ਨੂੰ ਉੱਪਰ ਬੰਨ ਲੈਂਦੇ ਆ ਅ ਦਰਖਤਾਂ ਨਾਲ ਜਾਂ ਕਿਹੋ ਫਾਇਦਾ ਜੀ ਹਾਂ ਬੰਨ੍ਹ ਕਿਸੇ ਜਗ੍ਹਾ ਤੇ ਬੰਨ੍ਹ ਕੇ ਹਾਂ ਤਪસ્યા ਕਰਦੇ ਆ ਇੱਕ ਹਕੁੰਬ ਦੇ ਮੇਲੇ ਚ ਸਾਧੂ ਆ ਗਿਆ ਉਹਨੇ ਹੱਥ ਤਾਂ ਕਰਿਆ ਉਹ ਕਹਿੰਦਾ ਮੈਂ ਥੱਲੇ ਹੀ ਨਹੀਂ ਕਰਿਆ ਹੱਥ ਥੱਲੇ ਕਰੇ ਵੀ ਇੰਨਾ ਚੀਜ਼ਾਂ ਨਾਲ ਇੱਕ ਲੱਤ ਤੇ ਖੜਨਣਾ ਆਪਦੇ ਸਰੀਰ ਨੂੰ ਕਸ਼ਟ ਦੇ ਕੇ ਰੱਬ ਪਾਇਆ ਜਾ ਸਕਦਾ ਬਿਲਕੁਲ ਨਹੀਂ ਹਮਤਲਬੀ ਨਹੀਂ ਰਾਮ ਰਾਵਣ ਰਾਵਣ ਚਿੰਤਨਾ ਆ ਗਿਆ ਕਿੰਨਾ ਤੋਂ ਅਨੁਭਵ ਆ ਗਿਆ ਅਨੁਭਵ ਸਾਂਝਾ ਕਰ ਲੇ ਬਣ ਜਾਗੇ ਅਸੀਂ ਵਿਗਿਆਨਕ ਸੋਚ ਦੇ ਬੰਦੇ ਨਾਲ ਦੀ ਨਾਲ ਮੰਨ ਜਾਗੇ ਰਾਵਣ ਰਾਵਣ ਨੇ ਰੱਬ ਪਾਇਆ ਸੀ ਨਾ ਰਾਵਣ ਪਹਿਲੀ ਗੱਲ ਤੇ ਆ ਹਮ ਪਹਿਲੀ ਗੱਲ ਤੇ ਗੱਲ ਸੁਣ ਲੋ ਇਹ ਇੱਕ ਇਤਿਹਾਸਕ ਸੱਚ ਹੈ ਜਿਹੜਾ ਭਾਰਤ ਦੇ ਲੋਕਾਂ ਦੇ ਪਛਣਾ ਨਹੀਂ ਕਿ ਸਾਡੇ ਰੋਮੈਨ ਦੇ ਜਿੰਨੇ ਪਾਤਰ ਹੋਏ ਆ ਹੋਏ ਹੀ ਨਹੀਂ ਰਾਵਣ ਹੋਇਆ ਹੀ ਨਹੀਂ ਹੋਇਆ ਹੀ ਨਹੀਂ ਠੀਕ ਹੈ ਸਾਡੀ ਕਲਪਨਾ ਮਿਥਿਆਸ ਦਾ ਤੇ ਇਤਿਹਾਸ ਵੀ ਕਿਹਨੇ ਲਿਖਿਆ ਜਿਹੜਾ ਐਪ ਕਰੈਕਟਰ ਹੈ ਜਿਹੜਾ ਮਹਾਕਾਵ ਦਾ ਰਚੇਤਾ ਮਹਾਰਿਸ਼ੀ ਬਾਣਮੀਕ ਠੀਕ ਹੈ ਨਾ ਮਹਾਕਾਵ ਲਿਖਦੇ ਸੀ ਮਹਾਕਾਵ ਦੇ ਵਿੱਚ ਤੁਸੀਂ ਸੁਣਨਾ ਵੀ ਜਾਂ ਤਾਂ ਬਹੁਤ ਵੱਡਾ ਰਾਜਾ ਉਹਦਾ ਨਾਇਕ ਹੁੰਦਾ ਤੇ ਜਾਂ ਉਹਨੂੰ ਮੰਨ ਕੇ ਤੁਰਦੇ ਆ ਵੀ ਇਹ ਬਹੁਤ ਵੱਡਾ ਰੱਬ ਦਾ ਰੂਪ ਆ ਤੇ ਭਗਤਾ ਉਹਨੂੰ ਨੈਕ ਬਣਾ ਦੇਣਗੇ ਜਿਹੜੇ ਜਾਂ ਜਿਹੜੇ ਹਿੰਦੂ ਲੋਕ ਪੂਜਾ ਕਰਦੇ ਆ ਪੂਜਾਈ ਕਰਦੇ ਆ ਨਾ ਰਾਮ ਦੀ ਪੂਜਾ ਕਰਦੇ ਆ ਤੇ ਰਾਵਣ ਦੇ ਬੁੱਤ ਫੂਕਦੇ ਆ ਫੂਕਦੇ ਆ ਫਿਰ ਉਹ ਗਲਤ ਕਰਦੇ ਆ ਦੇਖੋ ਪਹਿਲੀ ਗੱਲ ਤੇ ਆ ਇਹ ਖਰਨੀ ਪੜਦੇ ਉਤਰੀ ਭਾਰ ਦੇ ਲੋਕ ਤਾਂ ਪੜਦੇ ਸੀ ਉਤਰੀ ਭਾਰਤ ਚੋਂ ਪੰਜਾਬ ਵਾਲੇ ਦਿੱਲੀ ਤੱਕ ਪੰਜਾਬ ਹਰਿਆਣਾ ਦਿੱਲੀ ਮੱਥੇ ਟਿਕਿਆ ਹੋਇਆ ਜੀ ਮਜਾਕਤੌਰ ਤੇ ਗੱਲ ਸਿੱਧ ਹੋ ਗਈ ਵੀ ਇਹ ਬਿਲਕੁਲ ਹੋਏ ਹੀ ਨਹੀਂ ਸਾਰੀ ਕਲਪਨਾ ਹੈ ਸੁਪਰੀਮ ਕੋਰਟ ਤੱਕ ਮੁਕਦਮਾ ਜਾ ਚੁੱਕਿਆ ਸੁਪਰੀਮ ਕੋਰਟ ਵੀ ਮੰਨ ਗਈ ਆ ਵੀ ਭਾਈ ਥੋੜੇ ਕੋਲੇ ਦੱਸਿਆ ਇਤਿਹਾਸਕਾਰ ਨੇ ਵੀ ਇਹ ਕਲਪਨਾ ਹੈ ਇਹ ਵੀ ਰਾਮਾ ਸਾਮੀ ਰਾਮਾ ਸਵਾਮੀ ਨੇ ਰਾਮਾ ਸਾਮੀ ਸਾਮੀ ਉਨੇ ਦੱਸਿਆ ਵੀ ਭਾਈ ਇਹ ਸਾਰੀ ਕਲਪਨਾ ਹੋਏ ਹੀ ਨਹੀਂ ਸੁਪਰੀਮ ਕੋਰਟ ਤੱਕ ਗੱਲ ਦਾ ਫੈਸਲਾ ਹੋ ਗਿਆ ਤੇ ਜੇ ਨਾ ਤਾਂ ਕੋਈ ਫੈਸਲਾ ਪੜਦਾ ਪਰ ਮੇਰੇ ਕੋਲੇ ਕਿਤਾਬ ਹੈ ਮੈਂ ਉਹਨੂੰ ਦੇ ਸਕਦਾ ਹਿੰਦੀ ਚ ਵੀ ਹੈਗੀ ਪੰਜਾਬੀ ਚ ਵੀ ਹੈਗੀ ਤੇ ਅੰਗਰੇਜ਼ੀ ਚ ਵੀ ਹੈਗੀ ਮੂਲ ਰੂਪ ਦੇ ਵਿੱਚ ਉਹ ਮਦਰਾਸੀ ਚ ਲਿਖੀ ਹੋਈ ਹੈ ਕੀ ਨਾਂ ਕਿਤਾਬ ਦਾ ਸੱਚੀ ਰਮਾਇਣ ਸੱਚੀ ਰਮਾਇਣ ਉਹਨੇ ਕਿਹਾ ਵੀ ਜਿੰਨੀ ਆ ਕਲਪਨਾ ਰਮਾਇਣ ਹੈ ਹੋਈ ਨਹੀਂ ਸੱਚ ਰਮਾਇਣ ਦਾ ਸੱਚੀ ਰਮਾਇਣ ਇਹ ਆ ਕਿ ਹੋਏ ਹੀ ਨਹੀਂ ਹੁਣੇ ਸਾਡੇ ਲੋਕਾਂ ਨੂੰ ਬਹੁਤ ਗੱਲ ਆ ਪਚਣੀ ਨਹੀਂ ਪਰ ਪੜਨਾ ਨਹੀਂ ਇਸ ਕਰਕੇ ਪਚਣੀ ਨਹੀਂ ਜੇ ਪੜ ਜਾਣ ਫਿਰ ਪਚਣ ਵੀ ਲੱਗ ਜਾਈ ਐਸੀ ਕੋਈ ਗੱਲ ਨਹੀਂ ਜੇ ਪੜਨ ਲੱਗ ਜੇ ਨਾ ਫਿਰ ਧਿਆਨ ਅਧਿਆਨ ਕਰਨ ਨਾਲ ਬੰਦੀ ਦੀ ਚੇਤਨਾ ਵੱਡੀ ਹੁੰਦੀ ਆ ਉਹਨੂੰ ਪਤਾ ਲੱਗਦਾ ਯਾਰ ਵੀ ਮੈਂ ਕਿਸੇ ਭਰਮ ਦਾ ਸ਼ਿਕਾਰ ਹੋਇਆ ਰਹਿਣਾ ਅਸੀਂ ਵੀ ਤਾਂ ਕਹਿੰਦੇ ਵੀ ਆਰਾਮ ਹੋਇਆ ਭਾਈ ਭਾਈ ਰੌਣ ਭਾਈ ਸਾਰੇ ਮੂੰਹ ਜਵਾਨੀ ਚਾਰੇ ਵੇਦ ਯਾਰ ਸੀ ਭਾਈ ਬਕਰੀ ਜਾਨੇ ਨਾ ਪੰਜਾਬ ਦੇ ਕਈ ਬੰਦੇ ਚਾਰੇ ਵੇਦ ਯਾਦ ਹ ਰਚੇ ਦਾ ਥੋੜੇ ਪੰਜਾਬ ਚ ਨੇ ਹ ਚਾਰੇ ਵੇਦ ਪੰਜਾਬ ਚ ਰਚੇ ਗਏ ਨੇ 라वण ਨੂੰ ਵੀ ਕਿਹਾ ਜਾਂਦਾ ਵੀ ਚਾਰੇ ਵੇਦ ਉਹ ਚਾਰੇ ਵੇਦ ਮੂੰਹ ਜਵਾਨੀ ਜ਼ਿਆਦਾ ਤਾਨਾ ਜਿਹੜਾ ਲੰਕਾ ਚ ਜਾ ਕੇ ਬੈਠਾ ਯਾਦ ਕਰੀ ਜਾਂਦਾ ਤੇ ਉਤਰੀ ਭਾਰ ਦੇ ਇੱਕ ਬੰਦੇ ਦੀ ਯਾਦ ਨਹੀਂ ਹੂੰ ਇਹ ਵੀ ਨਾਲ ਹੂੰ ਇਹ ਸਾਰੇ ਨਾ ਪੁਜਾਰੀ ਸ਼੍ਰੇਣੀ ਦੀਆਂ ਜਿਹੜੇ ਜਿਹੜੇ ਸਿਰਫ ਤੇ ਸਿਰਫ ਕਰਮ ਕਾਂਡ ਥੋੜੇ ਚ ਫਲਾਉਂਦੇ ਆ ਉਹ ਇਹ ਜੀਆਂ ਗੱਲਾਂ ਅਕਸਰ ਆਪ ਦੇ ਸਮਾਗਮ ਬਾਪੂ ਜੀ ਇਹ ਤਾਂ ਗੱਲ ਹੋ ਗਈ ਸਾਧਾਂ ਦੀ ਜਿਹੜੇ ਤਪੱਸਿਆ ਕਰਦੇ ਆ ਧੂਣੀਆਂ ਲਾਉਂਦੇ ਆ ਬਾਲ ਬੰਨਦੇ ਆ ਹਾਂ ਸਾਰੇ ਇਹਦਾ ਰੱਬ ਪਉਣਾ ਹਾਂ ਇੱਕ ਜਨੇਊ ਪਾਇਆ ਜਾਂਦਾ ਹਾਂ ਸਨਤ ਹੁੰਦੀ ਆ ਬੰਦੇ ਦੀ ਪੈਦਾ ਹੋਣ ਤੋਂ ਬਾਅਦ ਹਾਂ ਇੱਕ ਸਿੱਖਾਂ ਦੇ ਵਿੱਚ ਜਿੱਥੇ ਆਪਾਂ ਪੈਦਾ ਹੋਏ ਆ ਜਿਹੜੇ ਪਰਿਵਾਰਾਂ ਦੇ ਵਿੱਚ ਉੱਥੇ ਅਮਰਤ ਛਕਿਆ ਜਾਂਦਾ ਹਾਂ ਰੱਬ ਨੂੰ ਪ੍ਰਾਪਤੀ ਕਰਨ ਲਈ ਜੇ ਕਹਿੰਦੇ ਵੀ ਆਪਣੀ ਮੁਕਤੀ ਕਰਾਉਣੀ ਆ ਮੁਕਤੀ ਕਰਨੀ ਆ ਬੰਦੇ ਨੇ ਇਸ ਜਹਾਨ ਜੀਵਨ ਤੋਂ ਹਾਂ ਮੁੜ ਕੇ 84 ਦੀ ਜੂਨੀ ਕੱਟਣੀ ਆ ਤਾਂ ਅਮਰਤ ਛਕ ਲੈ ਹਾਂ ਫਿਰ ਅਮਰਤ ਛਕ ਕੇ ਰੱਬ ਪਾਇਆ ਜਾ ਸਕਦਾ ਦੇਖੋ ਜੀ ਅੱਜ ਤੱਕ ਜੀ ਨੇ ਜਨੂ ਪਾਇਆ ਮੈਂ ਤਾਂ ਉਹਨਾਂ ਚੋਂ ਕਿਸੇ ਬੰਦੇ ਨੂੰ ਰੱਬ ਮਿਲਿਆ ਬਿੰਦਾਰੀ ਕਿ ਇਸੇ ਇੱਕ ਨੂੰ ਵੀ ਜੀਨੇ ਆਪਣਾ ਇਸਲਾਮ ਚੋਂ ਕੀਤੀ ਆ ਸੁਨਨਤ ਇੱਕ ਬੰਦਾ ਕੱਢ ਦੇਣੋਂ ਵੀ ਅੱਲਾ ਮਿਲ ਗਿਆ ਆਪਾਂ ਨੂੰ ਕਿਤਰਾ ਹੈ 140 ਕਰੋੜ ਆ ਇੱਕ ਬੰਦਾ ਕੱਢ ਦੇਣ ਦੀ ਸੁਨਨਤ ਹੋ ਸੀ ਭਾਈ ਅੱਲਾ ਮਿਲ ਗਿਆ ਆਪਣੇ ਆਲਾ ਦੇ ਕੋਲੇ ਆਪਾਂ 112 ਕਰੋੜ ਆ ਸੁਨਨਤ ਪਾਇ ਆਪਣੇ ਜਨੂ ਪਾਇ ਹੈ ਮੰਨ ਜਾਣ ਵੀ ਭਾਈ ਇਹਨੂੰ ਮਿਲ ਗਿਆ ਤਮਰਦ ਸ਼ਕੰਤੋ ਬਾਦ ਐਸ ਹੈ ਮਰਿਆਣ 212 ਕਰੋੜ ਆ ਵੀ ਭਾਈ ਨਾਲੇ ਹਿੱਸਾ ਮਿਲ ਗਿਆ ਅਮਰਤ ਦਾ ਕਨਸੈਪਟ ਜਿੰਨਾ ਨੇ ਬਣਾਇਆ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਵੀ ਮੰਨਦੇ ਨਹੀਂ ਉਹਨਾਂ ਨੂੰ ਨਹੀਂ ਕਹਾਣੀਆਂ ਸੀ ਵੀ ਉਸ ਵਕਤ ਜਿਹੜੀ ਜਾਤ ਪਾਤ ਐਨੀ ਤੇਜ ਸੀ ਅਸੀਂ ਲੜਦੇ ਨਹੀਂ ਸੀ ਮੁਗਲ ਸਾਡੀ ਜਨਾਨੀ ਚੱਕ ਲੈਣ ਸਾਨੂੰ ਫਰਕ ਕੋਈ ਨਹੀਂ ਪੈਂਦਾ ਪਰ ਗਰੀਬ ਤੇ ਛੂਦਰ ਤੇ ਪਛੜੀ ਛਾਣੀ ਦਾ ਬੰਦਾ ਨਾਲ ਲੱਗਦਾ ਪਿੱਟਿਆ ਗਿਆ ਬਾਬੇ ਨੇ ਕਹਿੰਦੇ ਯਾਰ ਥੋੜੇ ਇਕੱਠਿਆਂ ਬਾਤ ਇਸਪਣੇ ਅਮਰ ਪਿਆਰ ਕਰਦਾ ਸੀ ਇਕੱਠੇ ਸਭ ਤੁਸੀਂ ਹੁਣ ਇੱਕ ਸਮਾਨ ਆਨੂੰ ਇਥਿਆੜ ਤੇ ਹੁਣ ਤੁਸੀਂ ਲੜੋ ਬਾਬੇ ਨਾਲ ਤਾਂ ਕੋਈ ਲੜਨ ਵਾਲਾ ਬੰਦੇ ਨਹੀਂ ਸੀ ਸ਼ੇਰ ਬਣਨ ਵਾਲੀ ਕੋਈ ਗੱਲ ਨਹੀਂ ਵੀ ਅਮਰੋਦ ਸ਼ੱਕੇ ਬੰਦਾ ਸ਼ੇਰ ਬਣ ਜਾਂਦਾ ਜਿਹਨੇ ਕਿੰਨੇ ਕੁ ਪੰਜਾਬ ਤੋਂ ਸ਼ੇਰ ਨਹੀਂ ਜਿਨ੍ਹਾਂ ਜਮਰ ਸ਼ਕੇ ਨੇ ਇਹ ਵੀ ਵੇਖ ਲੋ ਹੂੰ ਨੰਦਾ ਦੇਓ ਜਿਨੇ ਨਹੀਂ ਸ਼ਕੇ ਕਿੰਨਾ ਗੇ ਜਿਹੜਾ ਸਵਾ ਲੱਖ ਨਾਲ ਇੱਕ ਲੜਾਇਆ ਗੁਰੂ ਗੋਬਿੰਦ ਸਿੰਘ ਜੀ ਨਾਲ ਸਵਾ ਲੱਖ ਕਿਸ ਕਰਕੇ ਸੀ ਵੀ ਇੱਕ ਪਾਸੇ ਤੁਸੀਂ ਸੀ 40 ਹੂੰ ਦੂਜੇ ਪਾਸੇ 10 ਲੱਖ ਬੰਦਾ ਆ ਗਿਆ ਹੂੰ ਤੇ 10 ਲੱਖ ਨੇ ਘੇਰਾ ਪਾ ਲਿਆ ਤੇ ਲੜਨਾ ਹੀ ਸੀ ਜਾਂ ਮਰਨਾ ਸੀ ਜਾਂ ਲੜਨਾ ਹੀ ਵਿਚਾਰ ਆਖੀ ਸੀ ਹੂੰ ਲੜਨਾ ਹੀ ਪਿਆ ਨਾ ਉਹਨੂੰ ਪਤਾ ਵੀ ਘੇਰੇ ਗਏ ਹੂੰ ਇਦਾਂ ਜੋ ਕੋਈ ਕੁਝ ਬੰਦਿਆ ਸਿਆਣੀ ਸੀ ਗੁਰੂ ਸਾਹਿਬ ਨੂੰ ਕਹੇ ਬਾਬਾ ਜੀ ਤੁਸੀਂ ਤਾਂ ਚੱਲੋ ਉਹ ਵਿਚਾਰੇ ਬਾਹਰ ਆ ਕੇ ਬਚ ਗਏ ਪਰ ਹਮਰੇ ਹੋਤੇ ਵੀ ਹੋਏ ਅਕਸਰ ਹਮਲੇ ਨਾਲ ਹੀ ਗੁਰੂ ਸਾਹਿਬ ਦੀ ਹੱਤਿਆ ਹੋਈ ਠੀਕ ਹੈ ਨਾ ਇਹ ਜਿਹੜੀਆਂ ਆਪਣੀਆਂ ਗੁਰਦੁਆਰਿਆਂ ਮੰਦਰਾਂ ਬਸਿਤਾ ਚ ਜੋ ਵਿਆਖਿਆ ਕਰਦੇ ਆ ਨਾ ਉਹ ਅੰਧ ਵਿਸ਼ਵਾਸ ਨੇ ਅੰਧ ਵਿਸ਼ਵਾਸ ਨੇ ਤੇ ਕਰਮकांड ਨੂੰ ਪ੍ਰਚਾਰ ਦੇ ਵੱਧ ਨੇ ਕਿ ਉਹ ਆਪਣੀਆਂ ਇਤਿਹਾਸਿਕ ਕਹਾਣੀਆਂ ਨਾਲ ਗੱਲ ਨੂੰ ਵੱਡੀ ਜਾਂ ਛੋਟੀ ਕਰਦੇ ਆ ਅੱਜ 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 ਅਮਰਤੋ ਸ਼ੱਕ ਨਾ ਨਹੀਂ ਚਾਹੀਦਾ ਬੰਦੇ ਮੈਂ ਤਾਂ ਨਹੀਂ ਕਿਹਾ ਬਿਲਕੁਲ ਰੋਸ਼ਕੋ ਹਮ ਪਰ ਸ਼ੱਕ ਇਹ ਵੀ ਜਿਹੜੀ ਅਮਰਦੀਤ ਛੜੀ ਤੁਹਾਨੂੰ ਭਾਵਨਾ ਦਿੱਤੀ ਸੀ ਉਹ ਜਿਹੜਾ ਜੀ ਫਿਰ ਸ਼ੱਕ ਲੋ ਕੀ ਕਨਸੈਪਟ ਸਮਝਦੇ ਹੋ ਤੁਸੀਂ ਅਮਰ ਉਹ ਅਸੀਂ ਭਾਈਚਾਰਾ ਮਜ਼ਬੂਤ ਉੱਚੀ ਨੀਚ ਬਿਲਕੁਲ ਨਹੀਂ ਹਮ ਛੋਟਾ ਵੱਡਾ ਬਿਲਕੁਲ ਨਹੀਂ ਹਮ ਹੀਣ ਭਾਵ ਬਿਲਕੁਲ ਨਹੀਂ ਹਮ ਐਸੀ ਉਹਦੀ ਭਾਵਨਾ ਹਮ ਨਹੀਂ ਤਾਂ ਗੁਰੂ ਸਾਹਿਬ ਤਾਂ ਬੈਠਣ ਰੋਟੀ ਸਿਕਾਉਂਦੇ ਸੀ ਵੀ ਭਾਈ ਸਾਰੇ ਲੰਗਰ ਛਾਓਗੇ ਨਾਲ ਦੇ ਰਾਜੇ ਕਹਿੰਦੇ ਸੀ ਅਸੀਂ ਨਹੀਂ ਨਾਲ ਸਕਣਾ ਹੂੰ ਜੇ ਸਾਰਿਆਂ ਨੂੰ ਇੱਕ ਭਾਂਡੇ ਛਕਾਤਾ ਔਰ ਗੁਰੂ ਸਾਹਿਬ ਦੀ ਮੰਗਰ ਪਏ ਗੁਰੂ ਸਾਹਿਬ ਦੇ ਨਾਲ ਲੜੇ ਮੁਗਲਾਂ ਦੇ ਨਾਲ ਖੜੇ ਤੇ ਗੁਰੂ ਸਾਹਿਬ ਦੇ ਨਾਲ ਲੜੇ ਥੋੜੇ 22 ਧਾਰ ਦੇ ਰਾਜੇ ਧਾਰਾਂ ਬਾਏ ਸੀ ਰਾਜੇ 18 ਸੀ ਹੂੰ 22 ਧਾਰਾਂ ਸੀ ਆਈ ਵੀ ਸੀ ਨੇ ਦੇ ਕੋਲੇ ਆ ਥੋੜਾ ਆਪਣੇ ਹਮਾਰੀਆ ਪਰਬ ਦਾ ਰਸਤਾ ਔਰ ਉਰਲੇ ਪਾਸੇ ਦੀਆਂ ਪਹਾੜੀਆਂ ਨੇ ਨੂੰ ਧਾਰਾਂ ਕਹਿੰਦੇ ਨਾ ਇੱਕ ਧਾਰ ਪਾਣੀ ਦੀ ਦੂਜੀ ਧਾਰ ਉਹਦੇ ਪਿਛਲੇ ਦੇ ਜਿਹੜਾ ਇਲਾਕਾ ਸੀ ਕੀ ਹੈ ਹੂੰ ਸਾਉ ਪਿਆ ਪਿੰਡ ਹੁੰਦਾ ਹ ਸੌ ਸੋਦੀ ਵਾਦੀ ਮਸਾਂ ਹੁੰਦੀ ਉਹਨਾਂ ਦਾ ਇੱਕ ਲੰਡੂ ਜਾਂ ਰਾਜਾ ਹੁੰਦਾ ਸੀ ਜਾਂ ਨਵਾਬ ਹੁੰਦਾ ਸੀ ਉਹ ਗੁਰੂ ਸਾਹਿਬ ਦੇ ਮਗਰ ਪੈ ਕੇ ਵੀ ਭਾਈ ਤੂੰ ਕੌਣ ਹੋ ਨੇ ਕੰਮ ਕਰਨ ਵਾਲਾ ਗੁਰੂ ਸਾਹਿਬ ਨੇ ਗਾਹਾਂ ਬੰਦੇ ਤੇ ਅਗਲੇ ਵੀ ਆ ਗਏ ਭਾਈ ਉਹਨਾਂ ਨੇ ਅੰਮ੍ਰਿਤ ਛਕਾ ਲਿਆ ਬੰਦੇ ਤਿਆਰ ਕਰ ਲੇ ਉਹਨੂੰ ਕਹੇ ਵੀ ਲੜੋ ਤੂੰ ਤਿਆਰ ਹੋ ਗਏ ਜੇ ਜੇ ਬਾਹਰੋਂ ਤੁਹਾਡੇ ਤੇ ਬੰਦਾ ਤਲਵਾਰ ਲੈ ਕੇ ਤੁਹਾਨੂੰ ਘੇਰ ਸਕਦਾ ਹੈ ਤੁਸੀਂ ਮੁੱਤਲ ਨਾਲ ਫੜ ਕੇ ਘੇਰ ਲੋ ਨਾ ਯਾਨੀ ਕਿ ਖਾਲਸ ਬਣਨ ਵਾਲਾ ਅੰਮ੍ਰਿਤ ਛਕ ਕੇ ਜਾਂ ਪ੍ਰਮਾਤਮਾ ਨੂੰ ਪਾਉਣ ਵਾਲਾ ਕੋਈ ਕਨਸੈਪਟ ਨਹੀਂ ਸਿਰਫ ਜ਼ਿੰਦਗੀ ਦੇ ਸੰਘਰਸ਼ ਜਿਉਣ ਦਾ ਸੰਕਲਪ ਹੈ ਤੁਹਾਡੇ ਵਾਲਾ ਸਵਾਰ ਨਹੀਂ ਇੱਥੇ ਪੂਰਾ ਲਾਗੂ ਹੁੰਦਾ ਹਮ ਕਰਮ ਸੰਘਰਸ਼ ਹਮ ਚੇਤਨਾ ਵਿਵੇਕ ਹਮ ਇਹ ਹੈ ਜੋ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਨਹੀਂ ਤਾਂ ਆਪਾਂ ਪਗੌੜੇ ਸੀ ਹਮ ਨਾ ਚੇਤਨਾ ਸੀ ਨਾ ਪੜਦੇ ਸੀ ਬਾਹਰ ਕੋਈ ਤੁਹਾਡੇ ਨਾਲ 10000 ਬੰਦਾ ਆਇਂਦਾ ਕੋੜਾਂ ਨੂੰ ਕੁੱਟ ਕੇ ਤੁਰ ਜਾਂਦਾ ਜਾਂਦੇ ਦੱਸੋ ਨਹੀਂ ਕੁੱਟਿਆ 2700 ਬਰੇ ਦੇ ਵਿੱਚ ਤੁਹਾਡੀ ਆਹ ਧਰਤੀ ਹਮ ਲਗਾਤਾਰ ਕੁੱਟਿਆ ਤੁਹਾਡੇ ਕੋਲੇ ਕਿੰਨੀ ਵਾਦੀ ਸੀ ਤੁਸੀਂ 10000 ਬੰਦੇ ਤੋਂ ਵੀ ਹਾਰਿਆ ਹੋ 5000 ਤੋਂ ਵੀ ਹਾਰਿਆ ਹੋ 50000 ਤੋਂ ਵੀ ਹਾਰਿਆ ਹੋ 2200 ਬੰਦੇ ਤੋਂ ਵੀ ਹਾਰਿਆ ਹੋ ਜਿੱਤੇ ਇੱਕ ਦਿਨ ਨਹੀਂ ਲੋਕਾਂ ਨੇ ਤੁਹਾਡੇ ਸਿਰਾਂ ਤੇ ਰੋਜ਼ ਹਮਲੇ ਕੀਤੇ ਤੁਸੀਂ ਇੱਕ ਦਿਨ ਨਹੀਂ ਗਏ ਤੁਸੀਂ ਇਰਾਕ ਤੇ ਹਮਲਾ ਕੀਤਾ ਹਮ ਇਰਾਨ ਤੇ ਕੀਤਾ ਜੁਨਾਨ ਤੇ ਕੀਤਾ ਅਰਬਾਂ ਤੇ ਕੀਤਾ ਇੰਗਲੈਂਡ ਤੇ ਕੀਤਾ ਆਪੇ ਛਤਰ ਖਾਦੇ ਆ ਹੁਣ ਇਹਨਾਂ ਨੂੰ ਕੀ ਕਹੋਗੇ ਇਹ ਰੱਬ ਨੂੰ ਵੀ ਮੰਨਦੇ ਸੀ ਇਕੱਠੇ ਵੀ ਸੀ ਕਹਾਂ ਦਾ ਨਿਵੀ ਸੀ ਵੱਡੀ ਵੱਡੀ ਕੁਲ ਵੀ ਬਹੁਤ ਉੱਚੀ ਸੀ ਤੇ 70 ਲੋਕਾਂ ਤੋਂ ਖਾਂਦੇ ਸੀ ਇਹਨਾਂ ਚ ਬੰਦਾ ਕਢ ਦੋਗੇ ਇੱਕ ਬੰਦੇ ਨਾਲ ਲੈ ਜੀ ਆਪਾਂ ਕਨਸੈਪਟ ਇਹਦੇ ਤੇ ਨਾ ਜਾਈਏ ਰੱਬ ਦੀ ਗੱਲ ਕਰਦੇ ਆਂ ਵੀ ਰੱਬ ਉਹ ਬੰਦਾ ਪਾ ਸਕਦਾ ਤਾਂ ਨਹੀਂ ਪਾ ਸਕਦਾ ਵੇਖੋ ਬਿਲਿਆ ਨਾ ਤਾਂ ਅੱਜ ਤੱਕ ਰੱਬ ਮਿਲਿਆ ਕਿਸੇ ਨੂੰ ਮੇਰਾ ਤੇ ਹਰ ਮੈਂ ਦੱਸ ਦਾਂ ਰੱਬ ਹੋਣਾ ਨਾ ਹੋਣਾ ਮੈਨੂੰ ਕੋਈ ਸਮੱਸਿਆ ਨਹੀਂ ਹੋਇਆ ਤੇ ਮੈਂ ਉਹਨੂੰ ਕਿਵੇਂ ਖਤਮ ਕਰ ਦੂੰ ਵੀ ਹੈ ਨਹੀਂ ਜੇ ਨਾ ਹੋਇਆ ਤਾਂ ਮੈਂ ਉਹਨੂੰ ਕਿਵੇਂ ਕਰ ਦੂੰ ਵਿਆਹ ਬੈਠਾ ਜੇ ਹੈ ਤੇ ਮੈਂ ਉਹਨੂੰ ਕਿਵੇਂ ਕਹੂੰ ਉਹਨੂੰ ਵੀ ਹੈ ਨਹੀਂ ਜੇ ਨਹੀਂ ਹੈ ਤੇ ਮੈਂ ਕਿਵੇਂ ਕਹਿ ਦੂੰ ਵੀ ਹੈ ਹੈਗਾ ਤਾਂ ਸਾਹਮਣੇ ਆ ਜੇ ਕਿਸ ਨੇ ਰੋਕਿਆ ਨੂੰ ਠੀਕ ਹੈ ਤੁਸੀਂ ਹੁਣ ਲੈਣ ਚੱਲੇ ਆ ਤੁਸੀਂ ਪਹਿਲਾਂ ਚੱਲੇ ਆ ਬਾਅਦ ਵੀ ਆ ਜੇ ਵੀ ਮੈਂ ਆ ਖੜਾ ਹਾਂ ਨਾ ਤੁਸੀਂ ਪਹਿਲਾਂ ਇੱਕ ਗੱਲ ਕਹੀ ਹੈ ਕਿ ਰੱਬ ਨੂੰ ਕਿਸੇ ਨੇ ਨਹੀਂ ਪਾਇਆ ਜੇ ਤੱਕ ਮੈਂ ਤਾਂ ਦੇਖਿਆ ਨਹੀਂ ਵੀ ਕਿਸੇ ਨੇ ਰੱਬ ਪਾਇਆ ਹ ਹ ਮੈਨੂੰ ਤੱਕ ਜਦ ਤੱਕ ਮਿਲਿਆ ਠੀਕ ਹੈ ਨਹੀਂ ਪਾਇਆ ਰੱਬ ਨੂੰ ਕਿਸੇ ਨੇ ਜਾਂ ਨਹੀਂ ਪਾ ਸਕਦਾ ਰੱਬ ਧਰਤੀ ਤੇ ਆ ਸਕਦਾ ਆ ਜੇ ਹੁਣ ਤੁਸੀਂ ਕਹਿੰਦੇ ਸਮਰੱਥ ਹੈ ਆਇਆ ਤੁਸੀਂ ਮੰਨਦੇ ਹੋ ਕਿ ਘਟੋ ਘਟ ਆਪਾਂ ਦੋ ਜਣੇ ਬੈਠੇ ਆ ਆਪਣੇ ਆਈ ਦੇ ਮੂਹਰੇ ਆ ਗਏ ਕਾਕਾ ਇਹ ਨਾ ਲੜੋ ਅਮਾ ਆ ਗਏ ਤੁਹਾਡੇ ਕੋਲੇ ਆਪਾਂ ਦੋਨੇ ਆਪਾਂ ਮੱਥਾ ਟੇਕੀ ਤੁਸੀਂ ਉਹਨੂੰ ਵੀ ਚਿਠਲਾਤਾ ਜਿਹਨੂੰ ਲੋਕ ਰੱਬ ਮੰਨਦੇ ਆ ਰਾਮ ਨੂੰ ਰਾਮਚੰਦਰ ਦੀ ਪੂਜਾ ਕਰਦੇ ਆ ਰੱਬ ਮੰਨਣਾ ਆ ਰਾਮ ਰੱਬ ਥੋੜਾ ਨਾਮ ਤੇ ਇੱਕ ਰਾਜ ਦਾ ਮੁੰਡਾ ਸੀ ਦਸ਼ਰਧਾ ਜਿਹਦੇ ਤਿੰਨ ਰਾਣੀਆਂ ਸੀ ਉਹ ਰੱਬ ਬਣ ਕੇ ਨਹੀਂ ਧਰਤੀ ਤੇ ਆਇਆ ਰੱਬ ਹੈ ਨਹੀਂ ਕਿਹੜੇ ਆਣ ਬਣ ਕੇ ਆਇਆ ਉਹ ਤਾਂ ਰੱਬ ਦਾ ਸ਼ਬਦ ਵੀ ਨਹੀਂ ਸੀ ਇਹ ਇਰਾਨ ਤੋਂ ਆਇਆ ਰੱਬ ਰੱਜ ਉਸ ਤੋਂ ਉਸ ਵਕਤ ਰੱਬ ਸ਼ਬਦ ਤੁਹਾਡੇ ਕੋਲੇ ਨਹੀਂ ਸੀ ਰੱਬ ਇਰਾਨ ਤੋਂ ਇਰਾਨੀ ਭਾਸ਼ਾ ਦਾ ਸ਼ਬਦ ਹੈ ਜਦੋਂ ਆਪਾਂ ਉਹਦੇ ਗ੍ਰਾਮ ਹੋਏ ਸੀ ਅੱਲਾ ਅਰਬੀ ਪੜ੍ਹਨ ਦਾ ਸ਼ਬਦ ਹੈ ਜਦੋਂ ਆਪਾਂ ਇਹਨਾਂ ਦੇ ਗਲਾਮ ਹੋਏ ਸੀ ਆ ਗॉड ਹੈ ਅੰਗਰੇਜ਼ੀ ਦਾ ਸ਼ਬਦ ਹੈ ਜਦੋਂ ਅੰਗਰੇਜ਼ ਤੇ ਗਲਾਮ ਆਪਾਂ ਤਾਂ ਪਤਾ ਨਹੀਂ ਸੀ ਇਹਨਾਂ ਦੇ ਨਾਂ ਕੀ ਆ ਜਿਸੂ ਕੀ ਬਣ ਕੇ ਆਇਆ ਸੀਗਾ ਫਿਰ ਗੁਰੂ ਨਾਨਕ ਦੇਵ ਜੀ ਕੀ ਬਣ ਕੇ ਆਏ ਗੁਰੂ ਗੋਬਿੰਦ ਸਿੰਘ ਜੀ ਇੱਕ ਇਨਸਾਨ ਦੇ ਤਰ੍ਹਾਂ ਹੀ ਆਇਆ ਮੈਂ ਤਾਂ ਕਾਲੂ ਦੇ ਘਰੇ ਇੱਕ ਪਟਵਾਰੀ ਦੇ ਘਰੇ ਜਨਮ ਲਿਆ ਪਰ ਬੰਦਾ ਪੜਨ ਨੂੰ ਸਿਆਣਾ ਸੀ ਤੇ ਪੜ ਗਿਆ ਬਹੁਤ ਵਿਦਵਾਨ ਸੀ ਤੇ ਉਹਨੇ ਆਪਣੇ ਵੇਲੇ ਦੀ ਜਿੰਨੀ ਚੇਤਨਾ ਸੀਗੀ ਵਿਦਿਆ ਸੀ ਫਰਸਫਾ ਸੀ ਉਹਦੇ ਬਾਰੇ ਉਹਨੇ ਆਪਣੇ ਬਹੁਤ ਹੀ ਤਰਕ ਨਾਲ ਜਵਾਬ ਦਿੱਤੇ। ਹੂੰ ਇਹ ਬੜੀ ਖੁਸ਼ੀ ਦੀ ਗੱਲ। ਜਨਕੀ ਰੱਬ ਦਾ ਰੂਪ ਨਹੀਂ ਸੀ। ਆਪਾਂ ਵੜਾਈ ਚੱਲੋ। ਹੂੰ ਕਿਸੇ ਨੂੰ ਵੜਾਈ ਦੇ ਦਿਓ। ਮੈਂ ਤਾਂ ਨੂੰ ਕਹਿਣਾ ਬਾਬਾ ਕਮਾਲ ਕਰਤਾ। ਰਾਜੇ ਸ਼ੀ ਮਕਦਮ ਕੁੱਤੇ ਤੂੰ ਹੀ ਕਹਿ ਗਿਆ ਹੋਰ ਨਹੀਂ ਕਹੀ ਤੋ ਕਹੀ। ਹੂੰ ਬਹੁਤ ਔਖਾ ਕੰਮ ਕਹਿਣਾ। ਹੋਰ ਤਾਂ ਕਹੀ ਨਹੀਂ ਕਹੀ ਨਹੀਂ। ਹੁਣ ਕਵਾ ਦਿਓ। ਹੂੰ ਅੱਜ ਦੇ ਰਾਜ ਨੂੰ ਤੁਸੀਂ ਕਹਿ ਦਿਓ। ਹੂੰ ਨਾਲ ਦੀ ਨਾਲ ਨਾ ਤਨ ਦਨ ਗਿਦਿਓ ਆਪਣੇ ਕਿਸੇ ਨਾ ਕਿਸੇ ਜਿਹੜੇ ਚ ਜੰਮਿਆ ਪੰਜਾਬ ਦੇ ਉਹਦੀ ਪਤਾ ਕੋਈ ਆਸ਼ਾਂਤ ਮਾਰੇ ਚਲਾ ਕੇ। ਹੂੰ ਹਾਂ ਇਸ ਕਰਕੇ ਨਾ ਇਹ ਗੱਲਾਂ ਐਵੇਂ ਹੁੰਦੀ ਆ ਕੋਈ ਅਰਥ ਨਹੀਂ ਹੁੰਦਾ ਜੀ ਅੱਜ ਵੀ ਬਾਪੂ ਜੀ ਲਾਸ ਸਵਾਲ ਆ ਮੇਰਾ ਅੱਜ ਵੀ ਲੋਕ ਕਹਿੰਦੇ ਆ ਕਿ ਪ੍ਰਮਾਤਮਾ ਧਰਤੀ ਤੇ ਹੈ ਰੱਬ ਧਰਤੀ ਤੇ ਹੈ ਮੰਨੀ ਜਾਣ ਲੋਕ ਪੂਜਦੇ ਆ ਚਾਹੇ ਉਹ ਕਿਸੇ ਡੇਰੇ ਦੇ ਵਿੱਚ ਜਾਂਦੇ ਆ ਹਾਂ ਡੇਰੇ ਆ ਬਾਕੀ ਬਹੁਤ ਆ ਬਾਕੀ ਕੋਈ ਅੰਤ ਹੈ ਜੀ ਕਿੰਨੇ ਡੇਰੇ ਨੇ ਰਬ ਉਹ ਘਾਹਰੇ ਵੀ ਇੱਕ ਡੇਰਾ ਜੋ ਨਿਕਲਦਾ ਹੈਗਾ ਹਾਂ ਦਾ ਦੂਜਾ ਡੇਰਾ ਕਿਸੇ ਹੋਰ ਪ੍ਰਕਾਰ ਦਾ ਹੁੰਦਾ ਕਿਹੜੇ ਕੋਲੇ ਕਿਹੜਾ ਰੂਪ ਧਾਰਨ ਕਰਕੇ ਜਾ ਮੈਂ ਉਹੀ ਗੱਲ ਕਰ ਰਿਹਾ ਹਾਂ ਵੀ ਰੱਬ ਇੱਕ ਜੇ ਤੁਸੀਂ ਕਹੇ ਜੇ ਲੋਕ ਇਹ ਗੱਲ ਮੰਨਦੇ ਆ ਜਾਂ ਸਾਰੀ ਦੁਨੀਆ ਇਹ ਗੱਲ ਮੰਨਦੀ ਵੀ ਇੱਕੋ ਹੀ ਰੱਬ ਆ ਹਾਂ ਰੱਬ ਵੱਖੋ ਵੱਖਰੇ ਨਹੀਂ ਆ ਹਾਂ ਇੱਕੋ ਹੀ ਰੱਬ ਮੰਨਦੇ ਆ ਤਾਂ ਇੱਕ ਲੋਕ ਜਿਹੜੇ ਰੱਬ ਕੇ ਅਰਦਾਸਾਂ ਕਰਦੇ ਆ ਕਰਦੇ ਨੇ ਇਹੀ ਕਰਕੇ ਨਾ ਇੱਕ ਰੱਬ ਇੱਕ ਟਾਈਮ ਦੇ ਵਿੱਚ ਹਜ਼ਾਰਾਂ ਅਰਦਾਸਾਂ ਆਉਂਦੀਆਂ ਨੇ ਬਸ ਇਹੀ ਹੈ ਜੇ ਇੱਕ ਰੱਬ ਆ ਤੇ ਇੱਕ ਇੱਕੋ ਵਰਗੀ ਅਰਦਾਸ ਹੋਵੇ ਨਾ ਉਹ ਸਾਰੀ ਸਮਝੂ ਆ ਵੱਖਰੋ ਵੱਖਰੀਆਂ ਅਰਦਾਸਾਂ ਕਰੀ ਜਾਂਦੇ ਆ ਰੱਬ ਰਾਬਰ ਕਰੀ ਜਾਂਦੇ ਆ ਸਾਰੇ ਅਰਦਾਸਾਂ ਕਰਨ ਨੂੰ ਰੱਬ ਮਿਲਿਆ ਵੀ ਕੋਈ ਨਹੀਂ ਤੇ ਮੈਂ ਤੂੰ ਦਾਅਵੇ ਨਾਲ ਕਹਣਾ ਗਾਹ ਮਿਲਣਾ ਵੀ ਕੋਈ ਨਹੀਂ ਜੇ ਮਿਲ ਜੇ ਮੈਨੂੰ ਜੂਰ ਦੱਸ ਦੇ ਮੈਂ ਹੀ ਮੱਥਾ ਟੇਕਣਾ ਆ ਜੂਗਾ ਕਿਉਂਕਿ ਮੈਂ ਕਿਸੇ ਸਜਾਈ ਤੋਂ ਨਰਬਰ ਨਹੀਂ ਪਰ ਮੇਰੇ ਸਾਹਮਣੇ ਆ ਜੇ ਸਜਾਈ ਜਾਂ ਸਾਹਮਣੇ ਨਹੀਂ ਆਈ ਉਹਨਾਂ ਚਿਰ ਬੜਾ ਔਖਾ ਹੈ ਘਟੂ ਘਟ ਮੈਂ ਕਰਮकांड ਦੇ ਮੂਰੇ ਮੱਥਾ ਨਹੀਂ ਟੇਕਦਾ ਜਥਾਰਥ ਦੇ ਮੂਰੇ ਪਦਾਰਥ ਦੇ ਮੂਰੇ ਵਿਵੇਕ ਦੇ ਮੂਰੇ ਦਰਸ਼ਨ ਦੇ ਮੂਰੇ ਤੇ ਤਰਕ ਦੇ ਮੂਰੇ ਮੈਂ ਜਰੂਰ ਆਪਦਾ ਸੱਚ ਕਹਾਂ ਜੀ ਦਰਸ਼ਕੋ ਪ੍ਰਮਾਤਮਾ ਨੂੰ ਪਾਉਣ ਦੀ ਗੱਲ ਕਰਦੇ ਸੀ ਰੱਬ ਨੂੰ ਪਾਉਣ ਦੀ ਗੱਲ ਕਰਦੇ ਸੀ ਕੋਈ ਬੰਦਾ ਧੂਣੀਆਂ ਤਾਪਦਾ ਕੋਈ ਪਹਾੜੀ ਚੜਦਾ ਕੋਈ ਜੰਗਲਾਂ ਦੇ ਵਿੱਚ ਚਲਿਆ ਜਾਂਦਾ ਕੋਈ ਆਪਣੇ ਬਾਲ ਕਿਸੇ ਚੀਜ਼ ਨਾਲ ਬੰਨ ਕੇ ਤਪੱਸਿਆ ਕਰਦਾ ਕੋਈ ਕੁਝ ਕਰਦਾ ਹਰ ਬੰਦਾ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕਰਦਾ ਪਰ ਰੱਬ ਕਿਸੇ ਨੂੰ ਮਿਲਿਆ ਜਾਂ ਨਹੀਂ ਮਿਲਿਆ ਪਤਾ ਨਹੀਂ ਇਸ ਚੀਜ਼ ਬਾਰੇ ਅਸੀਂ ਇਸ ਗੱਲਬਾਤ ਬਾਰੇ ਚਰਚਾ ਕਰ ਰਹੇ ਸੀ ਇਸ ਸਮੇਂ ਸਾਡੇ ਨਾਲ ਬਾਪੂ ਬਲਕੌਰ ਸਿੰਘ ਗਿੱਲ ਮੌਜੂਦ ਸੀ ਚੈਨਲ ਵਕਤ ਦੇ ਬੋਲ ਨਾਲ ਜੁੜੇ ਰਹਿਣ ਦੀ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਗਰ ਹਾਂ